ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ
ਗੁਰੂ ਪਿਆਰਿਓ, ਗੁਰੂ ਸਾਹਿਬ ਦਾ ਫਰਮਾਨ ਹੈ, ਜਾਂ ਕੇ ਮਸਤਕ ਭਾਗ ਸੇ ਸੇਵਾ ਲਾਇਆ। ਗੁਰੂ ਸਾਹਿਬ ਨੇ ਸਿੱਖ ਨੂੰ ਸੇਵਾ ਅਤੇ ਸਿਮਰਨ ਦੇ ਲੜ ਲਾਇਆ ਹੈ। ਕਿਸੇ ਸਿੱਖ ਦੇ ਹਿੱਸੇ ਕਿਹੜੀ ਸੇਵਾ ਆਉਂਦੀ ਹੈ, ਕਿਸੇ ਸਿੱਖ ਦੇ ਹਿੱਸੇ ਕਿਹੜੀ ਸੇਵਾ ਆਉਂਦੀ ਹੈ, ਇਹ ਗੁਰੂ ਸਾਹਿਬ ਆਪ ਹੀ ਚੁਣਦੇ ਹਨ ਕਿਸ ਨੂੰ ਕਿਹੜੀ ਸੇਵਾ ਦੇਣੀ ਹੈ। ਐਸੇ ਗੁਰਸਿੱਖ ਪਿਆਰੇ ਭਾਈ ਸਾਹਿਬ ਭਾਈ ਸ਼ਮਸ਼ੇਰ ਸਿੰਘ ਜੀ Prabh Asra Trust ਵਾਲੇ ਸਾਡੇ ਪਾਸ ਇੱਥੇ ਮੈਲਬਨ ਪਹੁੰਚੇ ਹਨ ਤੇ ਕੁਦਰਤੀ ਤੌਰ ਤੇ ਸਾਡਾ ਇੱਥੇ ਮੇਲ ਹੋਇਆ ਤੇ ਮਨ ਦੇ ਵਿੱਚ ਇੱਛਾ ਸੀ ਕਿ ਇਹਨਾਂ ਨਾਲ ਕੋਈ ਵਿਚਾਰ ਵਟਾਂਦਰਾ ਕੀਤਾ ਜਾਏ, ਜਾਣਿਆ ਜਾਏ ਜਿਹੜੀਆਂ ਸੇਵਾਵਾਂ ਇਹ ਕਰ ਰਹੇ ਹਨ, ਜੋ ਗੁਰੂ ਸਾਹਿਬ ਨੇ ਇਹਨਾਂ ਨੂੰ ਸੇਵਾ ਬਖਸ਼ੀ ਹੈ, ਉਹਦੇ ਬਾਰੇ ਹੋਰ ਜਾਣਕਾਰੀ ਲਈ ਜਾਵੇ ਤੇ ਸੰਗਤਾਂ ਤੱਕ ਪਹੁੰਚਾਈ ਜਾਵੇ। ਆਓ ਭਾਈ ਸਾਹਿਬ ਜੀ ਨੂੰ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਥੋੜ੍ਹਾ ਸਾਨੂੰ Prabh Asra Trust ਬਾਰੇ ਵੀ ਜ਼ਰੂਰ ਦੱਸੋ ਤੇ ਇਸ ਮੈਲਬਨ ਫੇਰੀ ਬਾਰੇ ਵੀ ਥੋੜ੍ਹਾ ਚਾਨਣਾ ਪਾਓ, ਕਿਸ ਤਰ੍ਹਾਂ ਤੁਹਾਡਾ ਆਉਣਾ ਹੋਇਆ ਤੇ ਤੇ ਹੋਰ ਸੇਵਾਵਾਂ ਜਿਹੜੀਆਂ ਚੱਲ ਰਹੀਆਂ ਹਨ ਉਹਦਾ ਬਾਰੇ ਵੀ ਜ਼ਰੂਰ ਦੱਸੋ।
ਹਾਂ, ਮਤਲਬ ਸਵਾਲ ਤਾਂ ਵੈਸੇ ਪਹਿਲਾਂ ਇਹੀ ਖੜਾ ਹੁੰਦਾ ਨਾ ਵੀ ਕਿ ਲੋੜ ਕਿਉਂ ਪਈ ਹੈ ਨਾ, ਵੀ ਕੀ ਵਿਹਲੜ ਹੋਣੇ ਜਾਂ ਤਾਂ ਕੋਈ ਕੰਮ ਨਹੀਂ ਹੋਣਾ ਇਹਨਾਂ ਕੋਲ ਹੈ ਨਾ, ਇਸ ਤਰ੍ਹਾਂ ਦੀ ਗੱਲ ਮਨ 'ਚ ਕਈ ਵਾਰ ਆ ਜਾਂਦੀ ਸਮਾਜ ਦੇ ਵਿੱਚ।
ਜੀ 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 ਜੀ
ਪਰ ਗੁਰੂ ਸਾਹਿਬ ਦੀ ਬਾਣੀ ਜਦੋਂ ਪੜ੍ਹਦੇ ਹਾਂ, ਵਿਚਾਰਦੇ ਹਾਂ, ਗੁਰੂ ਸਾਹਿਬ ਦੀ ਬਾਣੀ ਇੱਕ ਇੱਕ ਦੀ ਗੱਲ ਕਰਦੀ ਹੈ ਹਮੇਸ਼ਾ।
ਜੀ ਜੀ
ਤੁਸੀਂ ਤਾਂ ਬਹੁਤ ਜੇ ਤੁਸੀਂ ਗੱਲ ਕਰ ਰਹੇ ਸੀ ਨਾ ਵੀ ਲਾਈਕ ਅਲੱਗ-ਅਲੱਗ, ਮੈਂ ਦੇਖਦਾ ਤੁਹਾਡੀਆਂ ਬਹੁਤ ਵੱਡੀਆਂ ਜਿਹੜੀਆਂ ਮਾਲਕ ਤੁਹਾਡੇ ਕੋਲੋਂ ਸੇਵਾਵਾਂ ਲੈ ਰਿਹਾ ਘਰ ਘਰ ਦੇ ਵਿੱਚ ਬੱਚਿਆਂ ਨੂੰ ਜਿਹੜੇ ਜਿਵੇਂ ਨਾ ਸਿੱਖਿਆ ਤੋਂ ਜ਼ਿਆਦਾ ਸੰਸਕਾਰਾਂ ਦੀ ਲੋੜ।
ਵਾਹਿਗੁਰੂ
ਅੱਜ ਜੇਕਰ ਅਸੀਂ ਹਾਲਾਤਾਂ ਨੂੰ ਧਿਆਨ ਨਾਲ ਵਿਚਾਰੀਏ ਕਿ ਇਹ ਗੱਲ ਸਾਹਮਣੇ ਆ ਰਹੀ ਹੈ, ਇਹ ਵਿਚਾਰ ਸਾਹਮਣੇ ਆ ਰਹੇ ਹੈ ਕਿ ਸਿੱਖਿਆ ਤੋਂ ਜ਼ਿਆਦਾ ਇੰਪੋਰਟੈਂਟ ਸੰਸਕਾਰ ਹੈ।
ਜੀ ਜੀ ਜੀ
ਹੁਣ ਵੈਸੇ ਸੰਸਕਾਰ ਵੀ ਸਿੱਖਿਆ ਹੀ ਹੁੰਦੇ ਆ, ਪਰ ਅੱਜ ਅਸੀਂ ਇਹਨਾਂ ਨੂੰ ਅਲੱਗ-ਅਲੱਗ ਕਰ ਦਿੱਤਾ ਹੈ।
ਜੀ ਜੀ ਜੀ
ਤੇ ਇਸ ਕਰਕੇ ਬਹੁਤ ਵਧੀਆ ਬੱਚੇ ਜਿਹੜੇ ਹੁੰਦੇ ਆ ਉਹ ਤੁਹਾਡੀਆਂ ਵੀਡੀਓਜ਼ ਜੋ ਦੇਖਦੇ ਆ ਤੇ ਬੜੀਆਂ ਅੱਛੀਆਂ, ਤੇ ਬੱਚਿਆਂ ਨੂੰ ਸੰਗਤ ਮਿਲਦੀ ਹੈ।
ਵਾਹਿਗੁਰੂ
ਉਹ ਸੰਗਤ ਹੀ ਮਨੁੱਖ ਨੂੰ ਇੱਕ ਉਹਦੇ ਵਿਸ਼ਵਾਸ ਬਣਾਉਂਦੀ ਹੈ। ਹਰ ਇੱਕ ਇਨਸਾਨ ਆਪਣੇ ਵਿਸ਼ਵਾਸਾਂ ਦੇ ਆਧਾਰ ਤੇ ਚੱਲ ਰਿਹਾ ਹੈ।
ਜੀ
ਤੇ ਜਿਵੇਂ ਜਿਵੇਂ ਗੁਰਬਾਣੀ ਨੂੰ ਵਿਚਾਰਨ ਦੌਰਾਨ ਵਿਸ਼ਵਾਸ ਬਣਿਆ ਕਿ ਨਹੀਂ ਸਾਡਾ ਮੂਲ, ਸਾਡਾ ਮਾਲਕ, ਜਿੰਨੀ ਜਿੰਨੀ ਅਨੁਭਵ ਦੇ ਵਿੱਚ ਮਾਲਕ ਦੀ ਕਿਰਪਾ ਦੇ ਨਾਲ ਆਈ ਹੈ ਨਾ, ਵੀ ਹਰ ਇੱਕ ਦੀ ਹੋਂਦ ਦੇ ਪਿੱਛੇ ਉਹ, ਜਦੋਂ ਹੋਂਦ ਦੇ ਪਿੱਛੇ ਸਵਾਲ ਗੱਲ ਕਰਦੇ ਸੀ, ਕਿਉਂਕਿ ਜਿੱਥੇ ਵੀ ਬੈਠਣਾ ਤੇ ਉੱਥੇ ਸਵਾਲ ਇਹ ਵੀ ਮਾਲਕ ਨੂੰ ਕਿਵੇਂ ਤੱਕਦੇ ਹੋ, ਮਾਲਕ ਦਾ ਖਿਆਲ।
ਜੀ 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 ਜੀ
ਗੁਰੂ ਸਾਹਿਬ ਦੀ ਬਾਣੀ ਜਿਵੇਂ ਜਿਵੇਂ ਸਾਨੂੰ ਪ੍ਰੇਰਿਤ ਕਰਦੀ, ਕਹਿੰਦੇ ਵੀ ਫਿਰ ਆਪਾਂ ਸੁਣ ਰਹੇ ਤੂੰ ਕੌਣ ਕਰਦੇ ਆਏ ਹੋ। ਫਿਰ ਮੈਂ ਜੋ ਸ੍ਰਿਸ਼ਟੀ ਜਦੋਂ ਬਣਾਈ ਹੈ ਉਸ ਤਰ੍ਹਾਂ ਜੋ ਬਣਾਏ ਗਏ ਸੀ, ਮੈਂ ਉਹ ਹਾਂ ਨਹੀਂ, ਪਤਾ ਨਹੀਂ ਸੀ ਲੱਗਦਾ ਮੈਂ ਕੌਣ ਹਾਂ, ਹੈ ਨਾ।
ਜੀ ਜੀ ਜੀ
ਤੇ ਫਿਰ ਜੋ ਸਵਾਲ ਅੰਦਰੋਂ ਜ਼ਿਆਦੇ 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 ਲਾਈਕ ਫੋਰਸ ਕਰਦਾ ਸੀ ਨਾ ਵਿਚਾਰਨ ਲਈ, ਇਹ ਆਤਮਾ 'ਚ ਮੇਰਾ ਕੀ ਰੋਲ ਹੈ, ਜੀ 'ਚ ਮੇਰਾ ਕੀ ਰੋਲ ਹੈ, ਫਿਰ ਅੱਗੇ ਮਨ 'ਚ ਮੇਰਾ ਕੀ ਰੋਲ ਹੈ, ਫਿਰ ਹੱਡ ਮਾਸ ਨਾੜੀ ਕੋ ਪਿੰਜਰ ਜਿਹੜਾ, ਇਹਦੇ ਵਿੱਚ ਮੇਰਾ ਕੀ ਰੋਲ ਹੈ ਨਾ।
ਜੀ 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 ਜੀ
ਤੇ ਮਤਲਬ ਜੋ ਆਪਣੀ ਹੋਂਦ ਦੇ ਪਿੱਛੇ ਰਿਫਲੈਕਸ਼ਨ ਮਿਲੀ ਹੈ ਗੁਰਬਾਣੀ ਦੀ ਵਿਚਾਰ ਦੌਰਾਨ ਹੈ ਨਾ, ਤੇ ਉਹੀ ਫਿਰ ਸਾਰਿਆਂ ਦੇ ਪਿੱਛੇ ਉਹ ਮਹਿਸੂਸ ਜਿਵੇਂ ਜਿਵੇਂ ਹੋਣ ਲੱਗੀ, ਤੇ ਫਿਰ ਸਮਾਜਿਕ ਸੁਰੱਖਿਆ ਤੋਂ ਵਾਂਝੇ ਜਿਹੜੇ ਸੀ ਸਾਡੇ ਬਹੁਤ ਸਾਰੇ ਸਾਥੀ, ਸਾਡੇ ਸਮਾਜਿਕ ਪਰਿਵਾਰ ਦੇ ਮੈਂਬਰ, ਤੇ ਉਹਨਾਂ ਲਈ ਕੋਸ਼ਿਸ਼ ਆਟੋਮੈਟਿਕਲੀ ਜਿਹੜਾ ਆਪਣਾ ਲੱਗਦਾ ਨਾ, ਆਪਣੇ ਦੀ ਫੀਲਿੰਗ ਹੁੰਦੀ ਹੈ, ਜਿਵੇਂ ਜੀਵਨ ਦੇ ਸਫ਼ਰ ਦੇ ਵਿੱਚ ਜਾਂਦੇ ਜਾਂਦੇ ਆ ਜੋ ਜੋ ਵੀ ਆਪਣਾ ਲੱਗੀ ਜਾਂਦਾ, ਭਾਵੇਂ ਆਪਣਾ ਦੋਸਤ ਮਿੱਤਰ ਹੈ ਕੋਈ, ਭਾਵੇਂ ਪਰਿਵਾਰ ਦੇ ਵਿੱਚ ਅੱਗੇ ਬੱਚਾ ਅੱਗੇ, ਫਿਰ ਉਹਦੇ ਬੱਚੇ ਆ ਗਏ ਹੈ ਨਾ, ਅੱਗੇ ਉਹ ਜਿਹੜਾ ਵੀ ਆਪਣਾ ਲੱਗਦਾ ਉਹਦੇ ਲਈ ਇੱਦਾਂ ਲੱਗਦਾ ਨਹੀਂ ਇਹਨੂੰ ਸਿਰ ਤੇ ਛੱਤ ਚਾਹੀਦੀ ਹੈ, ਨਹੀਂ ਇਹਦੀ ਬੇਸਿਕ ਜਿਹੜਾ ਇਹਨੂੰ ਕੇਅਰ ਦਾ, ਇਹਨੂੰ ਪ੍ਰੋਪਰ ਇਹ ਤਾਂ ਹੋਣੀ ਚਾਹੀਦੀ ਹੈ।
ਜੀ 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 ਹਾਂਜੀ ਜੀ ਜੀ। ਜੀ। ਜੀ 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 ਜੀ
ਇੱਦਾਂ ਦੀਆਂ ਥਾਟਸ ਫੋਰਸ ਕਰਨ ਲੱਗੇ ਤਾਂ Prabh Asra ਸੰਸਥਾ ਜਿਹੜੀ ਹੈ ਉਹ ਉਹਨਾਂ ਦੇ ਇਲਾਜ ਵਾਸਤੇ, ਕਿਉਂਕਿ ਮੈਗਟਸ ਨਾਲ ਭਰੇ ਹੋਏ ਜਦੋਂ ਬਾਹਰ ਸੱਜਣ ਇੱਦਾਂ ਦੇ ਮਿਲੇ, ਨੌਜਵਾਨ ਮਿਲੇ ਜਿਹੜੇ ਕਿ ਡਿਪਰੈਸ਼ਨ ਕਰਕੇ, ਕੋਈ ਟ੍ਰੈਜਡੀ ਕਰਕੇ, ਕੋਈ ਇਨਜਸਟਿਸ ਕਰਕੇ, ਕੋਈ ਟਾਰਚਰ ਕਰਕੇ, ਤੇ ਕੋਈ ਘਰ ਦੇ ਵਿੱਚ ਕੋਈ ਕਿਹੋ ਜਿਹੇ ਹਾਲਾਤ ਬਣੇ, ਕਈਆਂ ਨੇ ਆਪਣੇ ਨੂੰ ਵੀਰਾਨ ਥਾਵਾਂ ਤੇ ਛੱਡਤਾ, ਕਈ ਬੱਚੇ ਜਿਹੜੇ ਮਾਂ ਬਾਪ ਚਲੇ ਗਏ ਦੁਨੀਆ ਤੋਂ, ਇੰਟੈਲੈਕਚੁਅਲ ਡਿਸੇਬਿਲਿਟੀ ਤੋਂ ਪੀੜਤ ਹੈ, ਤੇ ਮਾਂ ਬਾਪ ਨੇ ਜਿਵੇਂ ਇੱਕ ਸਰਕਲ ਹੈ ਸ੍ਰਿਸ਼ਟੀ ਦਾ ਹੈ ਨਾ, ਜਗਤ ਦਾ ਚੱਲਣ ਹੈ, ਉਹਦੇ ਵਿੱਚੋਂ ਚਲੇ ਗਏ ਤੇ ਪਿੱਛੇ ਬੱਚਾ ਬੱਚੀ ਰੁਲ ਗਏ, ਕੋਈ ਜ਼ੁਲਮ ਦਾ ਸ਼ਿਕਾਰ ਹੋਣ ਲੱਗ ਗਏ।
ਜੀ ਹਾਂਜੀ ਹਾਂਜੀ ਜੀ ਜੀ। ਜੀ ਜੀ ਜੀ।
ਐਸੇ ਫਿਰ ਬਹੁਤ ਸਾਰੀ ਜੋ ਚੀਜ਼ ਸਾਹਮਣੇ ਆਏ ਸੀ।
ਜੀ ਜੀ
ਫਿਰ ਪੇਰੈਂਟਸ ਦੇ ਘਰਾਂ 'ਚ ਕੋਸ਼ਿਸ਼ ਕਰਦੇ ਰਹੇ, ਪਰ ਉਸ ਤੋਂ ਬਾਅਦ ਜਦੋਂ ਨਹੀਂ ਕੋਈ ਹੱਲ ਨਿਕਲਿਆ ਫਿਰ ਇਹ ਦੋ ਕਮਰੇ ਕਿਰਾਏ 'ਤੇ ਲੈ ਕੇ ਸ਼ੁਰੂ ਹੋ ਗਏ ਸੀ, ਜਿਹਦੇ ਵਿੱਚ ਇਹੀ ਸੀ ਕਿ ਜਿਨ੍ਹਾਂ ਨੂੰ ਠੀਕ ਹੋਣ ਦੀ ਓਪਰਚੁਨਿਟੀ ਨਹੀਂ ਮਿਲਦੀ, ਕੇਅਰ ਦੀ, ਟਰੀਟਮੈਂਟ ਦੀ, ਰੀਹੈਬਿਲਿਟੇਸ਼ਨ ਦੀ, ਬੱਚਿਆਂ ਨੂੰ, ਬਜ਼ੁਰਗਾਂ ਨੂੰ, ਛੋਟੇ ਛੋਟੇ ਬੱਚੇ ਜਿਵੇਂ ਅਲੱਗ-ਅਲੱਗ ਜਗ੍ਹਾ ਤੋਂ, ਤੇ ਉਹ ਫਿਰ ਲਾਈਕ ਪ੍ਰੋਫੈਸ਼ਨਲੀ ਦੱਸ ਕੈਮਿਸਟ ਹੋਣ ਦੇ ਨਾਤੇ ਮਹਿਸੂਸ ਕਰਦਾ ਸੀ ਮੈਂ ਕਿ ਬੜੀ ਜਲਦੀ ਇਹ ਠੀਕ ਹੋ ਸਕਦੇ ਹੈ, ਹੈਲੂਸੀਨੇਸ਼ਨ ਜੀ ਹੈਗੀ ਹੈ, ਥੋੜ੍ਹਾ ਜਿਹਾ ਹਾਲਾਤਾਂ ਕਰਕੇ, ਸਟ੍ਰੈਸ ਕਰਕੇ ਇਹ ਚੀਜ਼ ਹੋ ਜਾਂਦੀ ਹੈ।
ਜੀ ਨਹੀਂ ਜੀ। ਜੀ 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 ਜੀ
ਤੇ ਪਰ ਉਹਨਾਂ ਨੂੰ ਫਿਰ ਕਿਤੇ ਰੱਖਣ ਦਾ ਅਰੇਂਜਮੈਂਟ ਨਾ ਹੋਣ ਕਰਕੇ ਪਰਮਾਤਮਾ ਤੋਂ ਆਸਰਾ ਲੈ ਕੇ ਫਿਰ ਇਹ ਲਗਭਗ ਪੰਦਰਾਂ ਦਸੰਬਰ ਦੋ ਹਜ਼ਾਰ ਤਿੰਨ ਨੂੰ ਦੋ ਕਮਰੇ ਕਿਰਾਏ 'ਤੇ ਲੈ ਕੇ ਸ਼ੁਰੂ ਹੋ ਗਏ।
ਜੀ ਜੀ
ਫਿਰ ਇਹ ਸੋਚ ਕੇ ਨਹੀਂ ਹੋ ਗਿਆ, ਕੀਤਾ ਨਹੀਂ ਹੋ ਗਿਆ, ਜਿਵੇਂ ਹੁੰਦਾ ਨਾ ਮਹਾਰਾਜ ਦਾ ਉਹ ਡਾਂਸ ਦਾ ਕਰਕੇ।
ਹਾਂਜੀ ਜੀ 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 ਜੀ। ਚਲੋ ਗੁਰੂ ਸਾਹਿਬ ਨੇ ਤੁਹਾਨੂੰ ਚੁਣਿਆ, ਜਿਹੜੀ ਸੇਵਾ ਉਹਨਾਂ ਨੇ ਤੁਹਾਨੂੰ ਦੇਣੀ ਸੀ ਗੁਰੂ ਸਾਹਿਬ ਨੇ ਤੁਹਾਡੇ ਤੋਂ ਸੇਵਾ ਲੈ ਰਹੇ ਹੋ, ਸੋ ਬਹੁਤ ਸ਼ੁਕਰ ਹੈ।
ਹਾਂਜੀ, ਉਹ ਜਿੱਦਾਂ ਉਹ
ਪੰਜਾਬ ਗੁਰੂਆਂ ਦੀ ਧਰਤੀ ਕਿਹਾ ਜਾਂਦਾ ਹੈ ਨਾ, ਜਿੱਥੇ ਸਾਡੇ ਗੁਰੂ ਸਾਹਿਬਾਨ ਤੇ ਹੋਰ ਗੁਰਸਿੱਖ ਪਿਆਰੇ ਭਾਈ ਕਨ੍ਹਈਆ ਜੀ ਜੈਸੇ ਜਿਨ੍ਹਾਂ ਨੇ ਸਾਰਿਆਂ ਦੇ ਵਿੱਚ ਇੱਕ ਜੋਤ ਦੇਖੀ, ਇੱਕ ਰਸ ਵਿਆਪਕ ਪਰਮਾਤਮਾ ਨੂੰ ਦੇਖਿਆ, ਤੇ ਉਹੋ ਜਿਹੀ ਸੋਚ ਨੂੰ ਹੀ ਤੁਸੀਂ ਲੈ ਕੇ ਇਸ ਮਿਸ਼ਨ ਨੂੰ ਤੁਰੇ ਹਨ।
ਬੜਾ ਪ੍ਰਭਾਵਿਤ ਹੈ। ਹਾਂ ਹਾਂਜੀ,
ਤੇ ਕੀ ਤੁਹਾਨੂੰ ਭਾਈ ਸਾਹਿਬ ਜੀ ਵੈਸੇ ਪੰਜਾਬ ਵਰਗੇ ਪ੍ਰਦੇਸ਼ ਦੇ ਵਿੱਚ ਜਿੱਥੇ ਇੰਨਾ ਹਰ ਜਸ ਬਾਣੀ ਗਾਇਨ ਵੀ ਹੋ ਰਿਹਾ, ਔਰ ਹਾਲਾਂਕਿ ਜਿੱਥੇ ਪ੍ਰੋਬਲਮਸ ਜਿਹੜੀਆਂ ਸੀਗੀਆਂ ਸਭ ਤੋਂ ਘੱਟ ਹੋਣੀਆਂ ਚਾਹੀਦੀਆਂ ਸੀਗੀਆਂ, ਤੇ ਕੀ ਕਾਰਨ ਆ ਵੀ ਇਹ ਸਟ੍ਰੈਸ, ਐਂਗਜ਼ਾਇਟੀ ਜਾਂ ਇਸ ਤਰ੍ਹਾਂ ਦੇ ਜਿਹੜੇ ਪੇਸ਼ੈਂਟ ਤੁਹਾਡੇ ਕੋਲ ਆਉਂਦੇ ਨੇ, ਜਿਹੜੇ ਬੜੀ ਦੁਖਦਾਈ ਹਾਲਤ ਵਿੱਚ ਵੀ ਹੁੰਦੇ ਨੇ, ਜਿਵੇਂ ਤੁਸੀਂ ਦੱਸਿਆ ਕੀੜੇ ਪਏ ਹੋਏ ਜਾਂ ਕਈ ਘਰੋਂ ਵੀ ਵਿਛੜੇ, ਘਰੋਂ ਨਿਕਲੇ, ਕਈ ਵਾਰੀ ਇਸ ਤਰ੍ਹਾਂ ਦੇ ਸੱਜਣ ਵੀ ਤੁਹਾਡੇ ਕੋਲ ਆਉਂਦੇ ਨੇ ਜਾਂ ਮਿਲ ਪੈਂਦੇ ਨੇ, ਜਾਂ ਕੋਈ ਦੱਸ ਪਾ ਦਿੰਦਾ ਵੀ ਉੱਥੇ ਕੋਈ ਹੈਗਾ, ਕੋਈ ਛੱਡ ਜਾਂਦਾ ਹਨਾ, ਕਿਸ ਤਰ੍ਹਾਂ ਦੇ ਕੇਸ ਆਉਂਦੇ ਨੇ, ਬੜੇ ਦਿਲ ਕੰਬਾਊ ਕੇਸਿਸ ਵੀ ਆਉਂਦੇ ਨੇ ਤੁਹਾਡੇ ਕੋਲ।
ਬਹੁਤ ਜ਼ਿਆਦਾ, ਬਹੁਤ ਬਹੁਤ ਜ਼ਿਆਦਾ। ਹਾਂਜੀ ਹਾਂਜੀ ਹਾਂਜੀ।
ਤੇ ਤੁਹਾਨੂੰ ਕੀ ਲੱਗਦਾ ਹੈ ਇਹਦੇ ਵਧਣ ਦਾ ਕੀ ਕਾਰਨ ਹੈ ਅੱਜ ਦੇ ਯੁੱਗ ਦੇ ਵਿੱਚ ਇਸ ਵੇਲੇ?
ਪਹਿਲੀ ਗੱਲ ਜਿਵੇਂ ਤੁਸੀਂ ਭਾਈ ਕਨ੍ਹਈਆ ਜੀ ਦੀ ਗੱਲ ਕੀਤੀ ਹੈ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜੋ ਉਪਦੇਸ਼ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਜੋ ਸਾਨੂੰ ਸਮਝਾਉਂਦੀ ਹੈ ਅਨੇਕਤਾ ਵਿੱਚ ਇੱਕ ਨੂੰ ਹੈ, ਉਹ ਬਹੁਤ ਉੱਚੀ ਅਵਸਥਾ ਉਹਨਾਂ ਦੀ, ਉਹਨਾਂ ਤੋਂ ਮਨ ਬੜਾ ਪ੍ਰਭਾਵਿਤ ਹੈ ਕਿ ਕਿਵੇਂ ਉਹਨਾਂ ਨੇ ਇੱਕੋ ਮੂਰਤ ਨੂੰ ਅਨੇਕਤਾ ਦੇ ਵਿੱਚ ਦੇਖਿਆ ਹੈ ਨਾ, ਘਟ ਘਟ ਦੇ ਵਿੱਚ ਦੇਖਿਆ, ਜਿਵੇਂ ਏਕਮ ਏਕੰਕਾਰ ਨਿਰਾਲਾ ਅਮਰ ਜੋਨੀ ਜਾਗਤ ਜਾਗਤ ਅਗੰਮ ਅਗੋਚਰ ਰੂਪ ਨਾਲ ਕਿ ਖੋਜਤ ਖੋਜਤ ਘਟ ਘਟ ਦੇਖਿਆ।
ਜੀ। ਜੀ। ਜੀ ਜੀ। ਜੀ।
ਤੇ ਰੁਚੀ ਬਸ ਮਾਲਕ ਦੀ ਕਿਰਪਾ ਮੇਰੀ ਵੀ ਹੁੰਦੀ ਸੀ ਅਨੇਕਤਾ ਵਿੱਚ ਕਿੱਦਾਂ ਇੱਕ ਵਿਆਪਕ ਹੈ ਸਭ ਦਾ ਮਾਲਕ ਕਿੱਦਾਂ ਹੈ।
ਜੀ
ਇਹ ਗੁਰੂ ਸਾਹਿਬ ਦੀ ਦੁਨੀਆ ਦਾ ਸੱਚ ਹੈ, ਉਹਨਾਂ ਨੇ ਕਿਹਾ ਸਾਨੂੰ ਏਕ ਪਿਤਾ ਇੱਕ ਕੇ ਹਮਾਰੀ, ਸਾਡਾ ਕਿੱਦਾਂ ਹੈ।
ਜੀ
ਪਰ ਭਾਈ ਕਨ੍ਹਈਆ ਜੀ ਦੀ ਬਹੁਤ ਉੱਚੀ ਸੁੱਚੀ ਸ਼ਖਸੀਅਤ ਹੈ ਜਿਹਨਾਂ ਨੂੰ ਸਮਝਣਾ ਬੜਾ ਮੁਸ਼ਕਲ ਹੈ ਨਾ।
ਜੀ।
ਤੇ ਅਸੀਂ ਇੱਕ ਥੋੜ੍ਹੀ ਕੋਸ਼ਿਸ਼ ਕਰ ਰਹੇ ਹਾਂ ਕਿ ਜਦੋਂ ਬਾਣੀ ਬਾਰ-ਬਾਰ ਸਾਨੂੰ ਸਮਝਾਉਂਦੀ ਹੈ ਕਿ ਵੀ ਮਨਮੁਖ ਅੰਦਰ ਸੁਧ ਨਾ ਕਾਈ, ਆਤਮ ਘਾਤੀ ਹੈ ਜਗਤ ਕਸਾਈ, ਵੀ ਅੰਦਰੋਂ ਆ ਰਹੀ ਆਵਾਜ਼ ਨੂੰ ਨਜ਼ਰਅੰਦਾਜ਼ ਕਰਕੇ ਕਨੈਕਸ਼ਨ ਬਣਾਇਆ ਨਹੀਂ ਜਾ ਸਕਦਾ ਸਿਰਜਣਹਾਰ ਦੇ ਨਾਲ।
ਜੀ। ਜੀ। ਜੀ
ਕਾਰਨ ਇਹਦਾ ਜੀ ਮਹਿਸੂਸ ਇਹ ਹੁੰਦਾ ਹੈ ਵੀ ਅੱਜ ਘਰਾਂ ਤੋਂ ਨਾ, ਅੱਜ ਵੀ ਮੈਂ ਥੋੜ੍ਹਾ ਥੋੜ੍ਹੀ ਦੇਰ ਪਹਿਲਾਂ ਪੰਜ ਸੱਤ ਘੰਟੇ ਪਹਿਲਾਂ ਜਦੋਂ ਵਿਚਾਰਾਂ ਚੱਲ ਰਹੀਆਂ ਸੀ ਵੀ ਜੋ ਸਾਨੂੰ ਵਾਤਾਵਰਨ ਜਿਹੜੀ ਸੰਗਤ ਹੈ ਨਾ, ਸੰਗਤ ਜੋ ਕੁਛ ਅੱਜ ਅਸੀਂ ਹੈਗੇ ਹਾਂ, ਮੇਰਾ ਆਪਣਾ ਇਹ ਫੀਲਿੰਗ ਹੈ, ਕਹਿ ਲਓ ਪਰਸੈਪਸ਼ਨ ਹੈਗੀ ਹੈ ਕਿ ਜੋ ਕੁਛ ਵੀ ਅੱਜ ਅਸੀਂ ਸੋਚ ਕਰਕੇ, ਕੰਮਾਂ ਕਰਕੇ, ਸੁਭਾਅ ਕਰਕੇ ਅੱਜ ਅਸੀਂ ਹਾਂ, ਜਿਹੋ ਜਿਹੇ ਵੀ ਅੱਜ ਹੈਗੇ ਹਾਂ, ਇਹ ਪਿਛਲੇ ਸਮੇਂ 'ਚ ਜੋ ਸਾਡੇ ਕੋਲੋਂ ਸੰਗਤ ਹੋਈ ਹੈ, ਕੀਤੀ ਗਈ ਹੈ, ਉਹ ਸੰਗਤ ਦਾ ਹੀ ਇੱਕ ਰਿਜ਼ਲਟ ਹੈ, ਕਨਸੀਕੁਐਂਸ ਹੈ।
ਜੀ। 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 ਜੀ
ਤੇ ਇਸ ਕਰਕੇ ਮਤਲਬ ਪਿਛਲੇ ਸਮੇਂ 'ਚ ਅਸੀਂ ਕੀ ਸੋਚਦੇ ਰਹੇ ਹਾਂ ਤੇ ਕਿਹੋ ਜਿਹੇ ਅਸੀਂ ਫੈਸਲੇ ਕੀਤੇ ਹੈ ਤੇ ਅੱਜ ਦੇ ਕੰਮ ਸਾਡੇ ਵਾਸਤੇ ਨਿਰਭਰ ਕਰਦੇ ਹੈ।
ਜੀ। ਜੀ। ਜੀ।
ਇਸ ਕਰਕੇ ਜਿਹੜੀ ਸੰਗਤ ਹੈਗੀ ਹੈ ਮਾਂ ਬਾਪ ਵੱਲੋਂ ਬੱਚੇ ਨੂੰ ਮਿਲਣੀ ਚਾਹੀਦੀ ਹੈ, ਉਸ ਦੇ ਵਿੱਚ ਵੱਡੀ ਘਾਟ।
ਜੀ।
ਅੱਗੇ ਸਾਨੂੰ ਯਾਦ ਹੈ, ਸਾਨੂੰ ਕਹਿੰਦੇ ਸ਼ੁਰੂ ਤੋਂ ਗੁਰਬਾਣੀ ਪੜ੍ਹਨੀ, ਵਾਰ-ਵਾਰ ਮਾਤਾ ਜੀ ਨੇ ਕਹਿਣਾ ਵੀ ਤੀਜੀ ਕਲਾਸ ਦੇ ਵਿੱਚ ਮੈਨੂੰ ਪਤਾ ਸੀ ਤਿੰਨ ਕਿਲੋਮੀਟਰ ਚੱਲ ਕੇ ਜਾਣਾ ਚੌਥੀ ਕਲਾਸ, ਫੋਰਥ ਕਲਾਸ, ਫਿਫਥ ਕਲਾਸ ਦੇ ਵਿੱਚ।
ਜੀ। ਜੀ। ਹਾਂਜੀ। ਜੀ। ਜੀ ਜੀ ਜੀ।
ਫਿਰ ਉੱਥੇ ਗਿਆਨੀ ਜੀ ਨੇ ਬੜੀਆਂ ਗੁਰੂ ਸਾਹਿਬ ਦੀਆਂ ਜੀਵਨੀਆਂ ਬਾਰੇ ਦੱਸਣਾ, ਉਹ ਚੀਜ਼ਾਂ ਮਨ ਦੇ ਵਿੱਚ ਜਿਹੜੇ ਉਹ ਹਰ ਚੀਜ਼ ਨੂੰ ਸੁਣਦੇ ਆ ਨਾ, ਬੜਾ ਉਹ ਪ੍ਰਭਾਵ ਛੱਡਦੀ ਹੈ ਉਹ।
ਜੀ। ਹਾਂਜੀ। ਜੀ ਜੀ ਸਾਨੂੰ ਵੀ ਪ੍ਰਸ਼ਾਦਾ ਛਕਣ ਦੀ ਇਜਾਜ਼ਤ ਨਹੀਂ ਸੀ ਭਾਈ ਸਾਹਿਬ ਜਦੋਂ ਤੱਕ ਅਸੀਂ ਆਪਣਾ ਨਿਤਨੇਮ ਨਾ ਕਰ ਲੈਂਦੇ। ਮਾਤਾ ਨੇ ਕਹਿਣਾ ਪਹਿਲਾਂ ਨਿਤਨੇਮ ਹੋਊਗਾ ਫਿਰ ਪ੍ਰਸ਼ਾਦਾ ਮਿਲਣਾ, ਫਿਰ ਸਕੂਲ ਜਾਣਾ।
ਹਾਂ ਹਾਂਜੀ
ਤੇ ਸਾਨੂੰ ਫਿਰ ਉੱਥੋਂ ਵੀ ਅਸੀਂ ਪਹਿਲਾਂ ਨਿਤਨੇਮ ਕਰਾਂਗੇ ਤਾਂ ਰੋਟੀ ਮਿਲਣੀ ਹੈ। ਤੇ ਸਾਡੇ ਲਈ ਇਹ ਇੱਕ ਤਰ੍ਹਾਂ ਦਾ ਇੱਕ ਬਹਾਨਾ ਸੀ ਸਾਨੂੰ ਮਾਤਾ ਜੀ ਨੇ ਜੋੜਨ ਦਾ, ਜਿਹੜਾ ਜਿਹੜੀ ਗੱਲ ਤੁਸੀਂ ਕਰਦੇ ਹੋ। ਤੇ ਇਹ ਪਰਿਵਾਰਾਂ ਦੇ ਵਿੱਚ ਸੀਗਾ ਤੇ ਹੁਣ ਵੀ ਉਹ ਜਿਹੜੀ ਚੀਜ਼ ਹੈ ਕਿਤੇ ਨਾ ਕਿਤੇ ਮੈਨੂੰ ਲੱਗਦਾ ਟੈਕਨੋਲੋਜੀ ਦੇ ਪ੍ਰਭਾਵ ਕਰਕੇ ਜਾਂ ਹੋਰ ਜਿਹੜੀ ਭੱਜ ਦੌੜ ਹੈ ਉਹਦੇ ਅੰਦਰ ਇਹ ਚੀਜ਼ਾਂ ਘਟਦੀਆਂ ਜਾਂਦੀਆਂ ਹਨ।
ਅੱਗੇ ਰੂਟੀਨ ਇੱਦਾਂ ਦਾ ਸੀ ਨਾ ਫਿਰ ਸ਼ਾਮ ਨੂੰ ਜਦੋਂ ਸਾਖੀਆਂ ਸੁਣਾਈ ਜਾਣੀਆਂ ਗੁਰੂ ਸਾਹਿਬ ਦੀ ਜੀਵਨੀ ਬਾਰੇ, ਸਾਹਿਬ ਦੀ ਜਿਵੇਂ ਦਾਦਾ ਜੀ ਨੇ ਤੇ ਪਰਿਵਾਰ ਦੇ ਵਿੱਚ ਅਲੱਗ ਅਲੱਗ ਹੈ ਨਾ, ਨਾਨੀ ਨੇ ਆਉਣਾ ਨਾ ਉਹਨਾਂ ਨੇ ਆਪਣੇ ਵੱਲੋਂ ਸੁਣਾਉਣੀ ਹੈ ਨਾ ਬੱਚਿਆਂ ਨੂੰ।
ਜੀ। ਜੀ ਜੀ ਹਾਂਜੀ, ਹਾਂਜੀ। ਹਾਂਜੀ ਹਾਂਜੀ ਜੀ।
ਬੱਚੇ ਬੈਠਦੇ ਸੀ, ਬਹੁਤ ਕੁਝ ਸਿੱਖਦੇ ਸੀ।
ਜੀ।
ਤੇ ਰੋਜ਼ ਰਾਤ ਨੂੰ ਕਹਿੰਦੇ ਸੀ, ਕਦੇ ਕਹਿੰਦੇ ਸੀ ਸਾਨੂੰ ਅੱਜ ਸਾਖੀ ਸੁਣਾਓ, ਰੋਜ਼ ਕਹਿਣਾ ਹੈ ਨਾ, ਇੱਕ ਰੂਟੀਨ ਬਣਾਇਆ ਹੋਇਆ ਸੀ ਹੈ ਨਾ।
ਜੀ। ਜੀ। ਜੀ।
ਤੇ ਫਿਰ ਉਹਨਾਂ ਨੇ ਅਲੱਗ-ਅਲੱਗ ਤਰੀਕੇ ਨਾਲ ਗਰੋਥ ਸੀ ਜਦੋਂ ਮਨ ਨੂੰ ਇੱਕ ਚੰਗੇ ਸੰਸਕਾਰ ਔਰ ਉਹਦੀ ਇੱਕ ਗਰੋਥ, ਇੱਕ ਬਾਤਾਂ ਬੜੀਆਂ ਹੁੰਦੀਆਂ ਸੀ ਨਾ, ਉਹਦੇ ਨਾਲ ਡਿਫਰੈਂਟ ਜਿਵੇਂ ਕਹ ਲਓ ਨਾ ਕਿ ਸਮਝ ਡਿਵੈਲਪ ਹੁੰਦੀ ਸੀ, ਘਾੜਤ ਘੜੀ ਜਾਂਦੀ ਸੀ, ਬ੍ਰੇਨ ਜਿਹੜਾ ਸੀ।
ਜੀ। ਇੱਕ ਘਾੜਤ ਘੜੀ ਜਾਂਦੀ ਸੀ। ਜੀ।
ਸਰੀਰ ਦੀ ਤਾਂ ਅੱਜ ਕੱਲ੍ਹ ਜਿਮ ਜੁਮ ਲਾਉਂਦੇ, ਕੁਛ ਕਰਦੇ, ਪਤਾ ਨਹੀਂ ਕੀ ਕਰਦੇ ਨੇ ਅੱਜ ਕੱਲ੍ਹ, ਉਹਦੇ ਨਾਲ ਸਿਹਤ ਕਹਿੰਦੇ ਬਣਾਉਣੀ, ਮਤਲਬ ਜਿਹੜੀ ਮਨ ਦੀ ਮਸਲ ਹੈ, ਮਨ ਦੀ ਸਿਹਤ ਹੈ ਜਿਹੜੀ ਇੱਕ ਬ੍ਰੇਨ ਨੂੰ ਡਿਵੈਲਪ ਕਰਨਾ, ਬ੍ਰੇਨ ਦੀ ਗਰੋਥ ਜਿਹੜੀ ਹੈ, ਜਿਹਦੇ ਪਿੱਛੇ ਕੋਈ ਲੌਜਿਕ ਤਾਂ ਹੋਵੇ, ਜੀਵਨ ਦਾ ਪਰਪਸ ਤਾਂ ਹੋਵੇ, ਇਨਸਾਨ ਥੋੜ੍ਹਾ ਵਿਚਾਰ, ਇਹ ਚੀਜ਼ਾਂ ਬਚਪਨ ਤੋਂ ਅੱਗੇ ਮਾਂ ਬਾਪ ਵੱਲੋਂ ਮਿਲਦੀਆਂ ਸੀ ਤੇ ਇਹਨਾਂ ਚੀਜ਼ਾਂ 'ਚ ਵੱਡੇ ਪੱਧਰ ਤੇ ਘਾਟ ਆਈ ਹੈ।
ਜੀ। ਹਾਂ। ਹਾਂਜੀ। ਜੀ। ਜੀ। ਜੀ, ਮਿਲਦੀਆਂ ਸੀ। ਸੋ ਮਨ ਜਿਹੜਾ ਸੀਗਾ ਅਹ, ਉਹ ਆਤਮਾ ਜਾਂ ਕਹੀਏ ਵੀ ਉਹ ਕਮਜ਼ੋਰ ਹੋ ਗਈ, ਉਹਨੂੰ ਉਹਦੀ ਖੁਰਾਕ ਨਹੀਂ ਮਿਲੀ।
ਆਤਮਾ ਦੀ ਆਵਾਜ਼ ਜਿਹੜੀ ਹੈ ਨਾ, ਆਤਮ ਘਾਤੀ ਘਾਤੀ ਜਗਤ, ਉਹਦਾ ਗਲਾ ਘੁੱਟਿਆ ਜਾ ਰਿਹਾ।
ਜੀ। ਜੀ।
ਜੇ ਅੰਦਰੋਂ ਆਵਾਜ਼ ਆਉਂਦੀ ਵੀ ਹੈ ਨਾ, ਸੰਸਾਰ ਦਾ ਮੈਟੀਰੀਅਲਿਸਟਿਕ ਵਰਲਡ ਇੰਨਾ ਡਿਵੈਲਪ ਹੋ ਚੁੱਕਿਆ, ਇੰਨਾ ਜ਼ਿਆਦਾ ਇਹਦਾ ਪ੍ਰਭਾਵ ਵੱਧ ਚੁੱਕਿਆ ਤੇ ਉਹਦੇ ਵਿੱਚ ਜਿਹੜੀ ਅੰਦਰੋਂ ਆਵਾਜ਼ ਆਉਂਦੀ ਨਹੀਂ, ਮੇਰੀ ਡਿਊਟੀ, ਮੈਨੂੰ ਕਰਨਾ ਚਾਹੀਦਾ।
ਜੀ। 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 ਜੀ ਜੀ।
ਪੇਰੈਂਟਸ ਪ੍ਰਤੀ ਵੀ ਅੱਜ ਨਾ ਉਹ ਫੀਲਿੰਗਸ ਜਿਹੜੀਆਂ ਇੰਨੀਆਂ ਘਟਦੀਆਂ ਜਾ ਰਹੀਆਂ ਤੇ ਕਿਤੇ ਸੋਚਿਆ ਸੋਚਦੇ ਵੀ ਨਹੀਂ ਸੀ।
ਜੀ। ਜੀ।
ਲਾਈਕ ਇਹ ਚੀਜ਼ਾਂ ਮਨ ਦੇ ਵਿੱਚ ਜਿਹਦੀ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ ਸੀ ਕਿ ਬੱਚਿਆਂ ਦੇ ਹੁੰਦੇ ਮਾਂ-ਬਾਪ ਜਿਹੜੇ ਹੈਗੇ ਆ ਬੇਵਸ ਲਾਚਾਰ ਹੋ ਜਾਣ, ਜਿਹਨੂੰ ਸਮਾਜਿਕ ਸੁਰੱਖਿਆ ਅੱਜ ਅਸੀਂ ਬਹੁਤ ਵੱਡਾ ਇੱਕ ਸਾਡੇ ਸਮੱਸਿਆ ਬਣੀ ਹੋਈ ਹੈ ਨਾ।
ਜੀ। ਜੀ।
ਪਰ ਉਹ ਪਰਿਵਾਰ ਜਿਹੜੇ ਸੀ ਇਕੱਠੇ ਹੁੰਦੇ ਸੀ ਤੇ ਜੇ ਕੋਈ ਮੁਸ਼ਕਲ ਵੀ ਆਉਂਦੀ ਸੀ, ਕੰਮ ਕਰਦੇ ਕੋਈ ਜਾਂਦਾ ਸੀ, ਦੂਜਾ ਸੰਭਾਲ ਲੈਂਦਾ ਸੀ।
ਜੀ। ਜੀ।
ਤੇ ਹੁਣ ਪਰਿਵਾਰ 'ਚ ਜਿੰਨੇ ਮਤਲਬ ਹੈ ਨਾ ਫੈਮਿਲੀਜ਼ ਬਹੁਤ ਛੋਟੀ ਛੋਟੀਆਂ ਨਿਊਕਲੀਅਰ ਫੈਮਿਲੀ, ਉਹਦੇ ਵਿੱਚ ਫਿਰ ਇਕੱਲਾ ਇਨਸਾਨ ਦੇਖਦੇ ਨਾ ਅਸੀਂ ਉਹਨੂੰ ਇਕੱਲੇ ਰਹਿ ਕੇ ਇੰਨੇ ਦੁਖੀ ਹੋਏ ਪਏ ਹੈ, ਬਹੁਤ ਨੇੜੇ ਹੋ ਕੇ ਦੇਖਣ ਦੀ ਕੋਸ਼ਿਸ਼ ਕਰਦੇ ਹਾਂ।
ਜੀ। ਜੀ।
ਫਿਰ ਸਾਡੀ ਐਜੂਕੇਸ਼ਨ, ਪਹਿਲਾਂ ਪੇਰੈਂਟਸ ਦੀ ਗੱਲ ਹੋ ਗਈ, ਉੱਥੋਂ ਐਟੀਟਿਊਡ, ਇਮੋਸ਼ਨਸ, ਐਟੀਟਿਊਡ ਪਹਿਲਾਂ ਵਿਸ਼ਵਾਸ ਸੀ ਹੈ ਨਾ, ਉਹ ਵਿਸ਼ਵਾਸਾਂ ਵਿੱਚੋਂ ਸਾਡਾ ਨਜ਼ਰੀਆ, ਸਾਡੇ ਇਮੋਸ਼ਨਸ ਨਿਕਲਣੇ ਸੀ, ਕਿਉਂਕਿ ਜਿਹੋ ਜਿਹਾ ਵਿਸ਼ਵਾਸ ਉਹੀ ਭਾਵਨਾਵਾਂ ਬਣਨੀਆਂ ਨਾ।
ਜੀ ਜੀ। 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 ਜੀ।
ਜਿਹਦੇ ਵਿਸ਼ਵਾਸ ਹੈ ਕਿ ਸਾਡਾ ਮਾਲਕ ਇੱਕ ਹੈ, ਭਾਵਨਾਵਾਂ ਕੀ ਹੋਣਗੀਆਂ? ਮੇਰੇ ਪਰਿਵਾਰ ਦੇ ਮੈਂਬਰ। ਭਾਵਨਾ ਤਾਂ ਇਹੀ ਹੋਏਗੀ, ਇਮੋਸ਼ਨ ਤਾਂ ਇਹੀ ਹੋਣਗੇ।
ਹਾਂਜੀ ਹਾਂਜੀ ਬਿਲਕੁਲ।
ਜਦੋਂ ਹੁਣ ਮੇਰੇ ਬਾਪ ਦੀ ਔਲਾਦ ਲੱਗਦੇ ਆ ਵੀ ਜੀ ਜੰਤ ਹੈ ਨਾ ਸਭ ਖਸਮ ਕੀ ਹੈ, ਉਹ ਖਸਮ ਮੇਰਾ ਖਸਮ ਹੈ ਨਾ, ਤੂੰ ਸਾਂਝਾ ਸਾਹਿਬ ਬਾਪ ਹਮਾਰਾ, ਤੇ ਜੀ ਜੰਤ ਜਿਹੜੇ ਉਹਦੇ ਆ ਸਾਰੇ ਹਨ, ਜੇਤੇ ਜੀ ਤੇਤੇ ਸਭ ਤੇਰੇ ਹੈ।
ਜੀ। ਜੀ। ਜੀ।
ਤੇ ਫਿਰ ਉਹ ਮੇਰਾ ਹੈ ਤੇ ਜੀ ਜੰਤ ਉਹਦੇ ਆ, ਤੇ ਇੱਕ ਇੱਕ ਫੈਮਿਲੀ ਹੋ ਗਈ ਨਾ, ਇੱਕ ਪਰਿਵਾਰ ਵਾਲੀ ਫੀਲਿੰਗ ਆ ਗਈ ਨਾ ਫਿਰ ਇਹ।
ਜੀ ਜੀ ਜੀ।
ਤੇ ਅੱਗੇ ਜਿਹੜੀਆਂ ਇਹ ਚੀਜ਼ਾਂ ਸਾਨੂੰ ਮਤਲਬ ਫਿਰ ਆਹ ਜਿਹੜੀ ਐਜੂਕੇਸ਼ਨ ਹੈਗੀ, ਐਜੂਕੇਸ਼ਨ 'ਚ ਇਨਸਾਨੀਅਤ ਕਦਰਾਂ ਕੀਮਤਾਂ, ਐਥਿਕਸ, ਇਹ ਮਹਾਰਾਜ ਕਹਿੰਦੇ ਹੁਕਮ ਪਛਾਣਾ ਹੈ।
ਜੀ।
ਹੁਕਮ ਇੱਕ ਨਾਮ ਹੁਕਮ ਹੈ ਜੋ ਪਰਮਾਤਮਾ ਦੀ ਵੇਲ ਹੈ, ਬਲਿਹਾਰੀ ਕੁਦਰਤ ਵਸਿਆ ਹੈ, ਜੋ ਪਰਮਾਤਮਾ ਦੇ ਬਣਾਏ ਹੋਏ ਇੱਕ ਮਰਿਆਦਾ ਹੈ, ਇੱਕ ਨਿਯਮ ਹੈ, ਜੋ ਗੁਰੂ ਸਾਹਿਬ ਬਾਰ-ਬਾਰ ਸਮਝਾ ਰਹੇ, ਪਰ ਕਾ ਬੁਰਾ ਨਾ ਰਾਖੋ ਚਿਤ ਕੋ ਦੁੱਖ ਨਹੀਂ ਪਾਏ ਜਾਂ ਪਰੇ ਕਰਦੇ ਲੋਭ ਤੇ ਲੋਕਾਚਾਰ ਪਰ ਹਰ ਕਾਮ ਕ੍ਰੋਧ ਹੰਕਾਰ ਹੈ ਨਾ।
ਹਾਂਜੀ। ਜੀ। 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 ਜੀ।
ਵੀ ਗੁਰੂ ਕੀ ਕਹਿੰਦਾ ਉਹਦੀ ਪਰਵਾਹ ਕਰ, ਸੰਸਾਰ ਕੀ ਕਹਿੰਦਾ ਉਹਦੀ ਪਰਵਾਹ ਨਾ ਕਰ, ਆਪਣੇ ਆਪ ਨੂੰ ਸ਼ੋ ਆਫ ਕਰਨਾ, ਇਹ ਚੀਜ਼ਾਂ ਦੇ ਉੱਤੇ ਪਹਿਲਾਂ ਜਿਹੜਾ ਸੀ ਬਹੁਤ ਅਹ, ਮਤਲਬ ਪਰਿਵਾਰ ਨੂੰ, ਪਰਿਵਾਰ ਵੱਲੋਂ, ਮਾਂ-ਬਾਪ ਵੱਲੋਂ ਤੇ ਸਕੂਲਾਂ ਵੱਲੋਂ ਜਿਹੜੇ ਸੀ ਨਾ ਸਪੈਸ਼ਲੀ ਪ੍ਰੇਅਰ ਦੇ ਵਿੱਚ ਉੱਦਾਂ ਲੈਕਚਰ ਬੜਾ ਕੁਝ ਸਮਝਾਇਆ ਜਾਂਦਾ ਸੀ, ਸਿਖਾਇਆ ਜਾਂਦਾ ਸੀ।
ਜੀ। ਜੀ। ਜੀ।
ਟੀਚਰ ਜਿਹੜੇ ਸੀ ਉਹਨਾਂ ਦੀਆਂ ਭਾਵਨਾਵਾਂ ਹੀ ਬੜੀਆਂ ਡਿਫਰੈਂਟ ਹੁੰਦੀਆਂ ਸੀ ਨਾ।
ਜੀ।
ਇਹ ਚੀਜ਼ਾਂ ਦੇ ਵਿੱਚ ਸਾਡਾ ਤਾਂ ਸਿਲੇਬਸ ਹੀ ਨਹੀਂ ਹੁਣ ਰਿਹਾ।
ਜੀ।
ਗੁਰੂ ਸਾਹਿਬਾਨਾਂ ਦੀ ਜੀਵਨੀਆਂ, ਉਹਨਾਂ ਮਹਾਨ ਪੁਰਸ਼ਾਂ ਨੇ ਜਿਹਨੇ ਪਰਮ ਸੱਚ ਨੂੰ ਅਨੁਭਵ ਕੀਤਾ ਤੇ ਉਹ ਸੱਚ ਨੂੰ ਅਨੁਭਵ ਕਰਨ ਵਾਲਿਆਂ ਦੇ ਜੀਵਨ ਸਜੇ ਸਾਨੂੰ ਨਹੀਂ ਪੜ੍ਹਾਏ ਜਾ ਰਹੇ।
ਜੀ। ਜੀ। ਜੀ।
ਇਸ ਕਰਕੇ ਬੱਚੇ ਨੂੰ ਨਾ ਉਹ ਸੰਸਕਾਰ ਨਹੀਂ ਮਿਲ ਰਹੇ।
ਜੀ।
ਹੁਣ ਸਿੱਖਿਆ ਤਾਂ ਮਸ਼ੀਨ ਜੀ ਬਣਾ ਰਹੀ ਹੈ ਤੇ ਉਹ ਮਸ਼ੀਨ ਜੀ ਬਣਾ ਬਣਾ ਕੱਢੀ ਜਾਂਦੀ ਹੈ, ਉਹਦੇ ਵਿੱਚ ਮਸ਼ੀਨ ਵੀ ਇੱਦਾਂ ਦੀ ਹੈ ਜਿਹਨੂੰ ਕਿ ਬਾਹਰ ਆ ਕੇ ਥਿਊਰੀ ਥਿਊਰੀ ਦਾ ਪਤਾ ਹੁੰਦਾ ਥੋੜ੍ਹਾ ਜਿਹਾ, ਪ੍ਰੈਕਟੀਕਲ ਦੇ ਵਿੱਚ
ਜੀ। ਜੀ। ਜੀ ਜੀ। ਪ੍ਰੈਕਟੀਕਲ ਲਾਈਫ 'ਚ ਉਹਦਾ ਕੋਈ ਬਹੁਤਾ ਜ਼ਿਆਦਾ ਇਸਤੇਮਾਲ ਨਹੀਂ ਹੈ।
ਤੇ ਸਿੰਪਲ ਜੀ ਹੁਣ ਜੇ ਗੱਡੀ ਨੂੰ ਮੈਨੂੰ ਸਿਖਾਉਣ ਵਾਸਤੇ ਕੋਈ ਪੰਜ ਦਿਨ ਲਾ ਦੇਵੇ, ਥਿਊਰੀ ਪੜ੍ਹਾਈ ਜਾਵੇ ਵੀ ਗੱਡੀ ਦੇ ਫੀਚਰ ਹੁੰਦੇ ਆ, ਗੱਡੀ ਦੇ ਇੱਦਾਂ ਗੇਅਰ ਪੈਂਦੇ ਆ, ਇੱਦਾਂ ਇਹਨੂੰ ਚੱਲ, ਤੇ ਉਸ ਤੋਂ ਬਾਅਦ ਮੈਨੂੰ ਕਹੇ ਮੈਂ ਸਿੱਖ ਲਈ ਗੱਡੀ, ਹੁਣ ਆਹੀ ਭੁਲੇਖਾ ਪਿਆ ਹੋਇਆ, ਚਾਰ ਸਾਲ ਡਿਗਰੀ ਕਰ ਲਈ, ਛੇ ਸਾਲ ਡਿਗਰੀ ਕਰ ਲਈ।
ਜੀ। ਹਾਂਜੀ। ਜੀ, ਹਾਂਜੀ,
ਤੇ ਪ੍ਰੈਕਟੀਕਲ ਜਿਹੜਾ ਹੈ ਨਾ ਸਾਡੇ ਐਜੂਕੇਸ਼ਨ 'ਚ ਬਹੁਤ ਘੱਟ ਹੋਣ ਕਰਕੇ ਤੇ ਪੇਰੈਂਟਸ ਪ੍ਰਤੀ ਜਾਂ ਅੱਗੇ ਬੱਚਿਆਂ ਨੂੰ ਬੜਾ ਕੁਝ ਸਮਝਾਇਆ ਜਾਂਦਾ ਸੀ ਨਾ, ਬੱਚਿਆਂ ਦੇ ਕਹਾਣੀਆਂ ਦੇ ਰੂਪ 'ਚ, ਜਿਵੇਂ ਸਟੋਰੀ ਟੈਲਿੰਗ ਜਿਹੜੀ ਹੁੰਦੀ ਸੀ ਨਾ ਅੱਗੇ ਸਾਨੂੰ ਵੀ ਜਿਸ ਤਰ੍ਹਾਂ ਹੁੰਦੀ ਸੀ, ਬੱਚਿਆਂ ਨੂੰ ਕਹਿੰਦੇ ਹੁੰਦੇ ਸੀ ਬੱਚਿਓ ਅੱਛਾ ਆਪਣਾ ਆਪਣਾ ਜਦੋਂ ਗੱਲਾਂ ਕਰਦੇ ਨਾ ਬੱਚਿਓ ਅੱਛਾ ਜੀਵਨ ਸੁਖੀ ਖੁਸ਼ਹਾਲ ਬਣਾਉਣ ਦਾ ਹੈ ਨਾ ਮੰਤਰ ਜਿਹੜਾ ਸੀ ਉਹਦੇ ਵਿੱਚ ਤੇ ਫਿਰ ਦੱਸਣਾ ਉਹਨਾਂ ਨੇ, ਕਹਿੰਦੇ ਅੱਛਾ ਬੱਚਿਓ ਸਿੱਖੋ, ਤਰੀਕੇ ਹੁੰਦੇ ਸੀ ਦੱਸਣ ਦੇ ਉਹਨਾਂ ਦੇ।
ਜੀ। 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 ਹਾਂਜੀ, ਹਾਂਜੀ, ਹਾਂਜੀ। ਜੀ।
ਕਹਿੰਦੇ ਵੀ ਆਪਣਾ ਆਪਣਾ ਨਾਮ ਲਿਖ ਕੇ ਤੁਸੀਂ ਸਾਰੇ ਨਾ ਪੋਟ ਰੱਖ ਦਿੰਦੇ ਸੀ, ਕਹਿੰਦੇ ਇਸ ਪੋਟ 'ਚ ਆਪਣਾ ਨਾਮ ਲਿਖ ਕੇ ਉਹਦੇ 'ਚ ਚਿੱਟ ਪਾ ਦਿਓ, ਫਿਰ ਆਪਾਂ ਅੱਗੇ ਗੱਲ ਕਰਦੇ ਹਾਂ।
ਜੀ। ਜੀ।
ਉਹ ਇੱਦਾਂ ਦੀਆਂ ਚੀਜ਼ਾਂ ਸਮਝਾ ਸਮਝਾ ਕੇ ਫਿਰ ਥੋੜ੍ਹੀ ਦੇਰ ਬਾਅਦ ਕਹਿੰਦੇ ਸੀ ਨਹੀਂ ਆਪਣੇ ਨਾਮ ਵਾਲੀ ਹੁਣ ਚਿੱਟ ਕੱਢ ਕੇ ਲਿਆਓ, ਆਪਾਂ ਗੱਲ ਗੱਲ ਸ਼ੁਰੂ ਵੀ ਕਰਦੇ ਹਾਂ।
ਜੀ।
ਉਹ ਕੱਢਣ ਦੀ ਕੋਸ਼ਿਸ਼ ਕਰਦੇ ਸੀ ਤੇ ਉਹ ਚੀਜ਼ ਨੂੰ ਜਦੋਂ ਉਹਨਾਂ ਕੋਲ ਨਹੀਂ ਨਿਕਲਦੀ ਸੀ ਉਹ ਫਿਰ ਕਹਿੰਦੇ ਨਹੀਂ ਜਿਹਦੀ ਹੈਗੀ ਉਹਨੂੰ ਫੜਾ ਦਿਓ।
ਜੀ। ਜੀ।
ਫਿਰ ਫਟਾਫਟ ਸਾਰੇ ਕੱਢ ਲਿਆਉਂਦੇ ਸੀ, ਜਿਹਦੀ ਹੁੰਦੀ ਸੀ ਉਹਨੂੰ ਦੇ ਦਿੰਦੇ ਸੀ। ਕਹਿੰਦੇ ਕੀ ਸਿੱਖਿਆ ਬੱਚਿਓ? ਕਹਿੰਦੇ ਅਸੀਂ ਇਹ ਸਿੱਖ ਰਹੇ ਹਾਂ ਕਿ ਜਦੋਂ ਅਸੀਂ ਦੂ- ਦੂਜੇ ਦੀ ਹੈਲਪ ਕਰਦੇ ਨਾ ਸਾਡੀ ਹੈਲਪ ਆਪਣੇ ਆਪ ਹੋ ਜਾਂਦੀ ਹੈ।
ਵਾਹ ਜੀ।
ਇਹੋ ਜਿਹੀਆਂ ਚੀਜ਼ਾਂ ਵੀ ਗੁਰੂ ਸਾਹਿਬ ਨੇ ਸਰਬੰਸ ਲਾ ਦਿੱਤੇ, ਗੁਰੂ ਨਾਨਕ ਦੇਵ ਜੀ ਨੇ ਕੋਹੜੀਆਂ ਨੂੰ ਵੀ ਗਲ ਨਾਲ ਲਾਇਆ ਤੇ ਮਹਾਰਾਜ ਨੇ ਦਵਾਖਾਨੇ ਵੀ ਖੋਲ੍ਹੇ।
ਜੀ। ਜੀ। ਸੋ ਭਾਈ ਸਾਹਿਬ ਜੀ, ਜਿੱਦਾਂ ਤੁਸੀਂ ਕਿਹਾ ਪਹਿਲਾਂ ਪਰਿਵਾਰ ਤੇ ਉਦੋਂ ਬਾਅਦ ਐਜੂਕੇਸ਼ਨ ਸਿਸਟਮ, ਉਸ ਤੋਂ ਬਾਅਦ ਸਾਡਾ ਜਿਹੜਾ ਸਮਾਜਿਕ ਤਾਣਾ ਬਾਣਾ ਉਹ ਵੀ ਉਲਝਿਆ ਹੋਇਆ, ਉਹ ਵੀ ਸੱਚ ਤੋਂ ਦੂਰ ਹੋਈ ਜਾਂਦਾ ਹਨ।
ਹਾਂਜੀ।
ਤੇ ਇਸ ਸੋਚ ਨੂੰ ਲੈ ਕੇ ਚਲੋ ਮਹਾਰਾਜ ਨੇ ਕਿਰਪਾ ਕੀਤੀ ਕਿ ਤੁਹਾਨੂੰ ਇਹ ਤੁਹਾਡੇ ਕੋਲੋਂ ਸੇਵਾ ਲੈ ਰਹੇ ਆ। ਥੋੜ੍ਹਾ ਜਿਹਾ ਹੁਣ ਉਹਦੇ ਬਾਰੇ ਦੱਸ ਦਿਓ ਕਿ ਇਸ ਵੇਲੇ ਉੱਥੇ ਕੀ ਕੀ ਸੇਵਾਵਾਂ ਚੱਲ ਰਹੀਆਂ ਨੇ ਤੇ ਇਸ ਵੇਲੇ ਕਿੱਥੇ ਕਿੱਥੇ ਤੁਹਾਨੂੰ ਲੱਗਦਾ ਕਿ ਇਸ ਸੇਵਾ ਨੂੰ ਹੋਰ ਮਜ਼ਬੂਤ, ਹੋਰ ਵੀ ਵਧੀਆ ਢੰਗ ਦੇ ਨਾਲ ਕਰਨ ਲਈ ਕੀ ਕੀ ਕਰ ਸਕਦੇ ਹਾਂ?
ਇਹਦੇ ਲਈ ਤਾਂ ਜੀ ਅਸੀਂ like National Institute Mental Health Neuroscience Bangalore ਦੇ ਸਰਵੇ ਦੀ ਰਿਪੋਰਟ, ਨੈਸ਼ਨਲ ਸਰਵੇ ਦੀਆਂ ਅਲੱਗ-ਅਲੱਗ ਰਿਪੋਰਟਾਂ ਤੇ ਇਸ ਦੇ ਵਿੱਚ ਯੂਨੀਸੈਫ ਦੀਆਂ, ਬਹੁਤ ਅਸੀਂ ਲਗਾਤਾਰ ਜੁੜੇ ਹੋਏ ਹਾਂ ਕਿ ਇਹ ਇਸ ਚੀਜ਼ ਦੇ ਹੱਲ ਦੇ ਉੱਤੇ, ਹੱਲ ਕੀ ਹੈ ਇਹਦਾ, ਹੈ ਵੀ ਇੰਨਾ ਡਿਪਰੈਸ਼ਨ ਰੇਟ ਜਿਹੜਾ, ਇੰਨਾ ਸਟ੍ਰੈਸ ਜਿਹੜਾ ਡਿਪਰੈਸ਼ਨ 'ਚ ਧੱਕ ਰਿਹਾ ਸਾਨੂੰ, ਤੇ ਛੋਟੇ ਛੋਟੇ ਕਹਿ ਲਓ ਅੱਜ ਕੱਲ੍ਹ ਨੌਜਵਾਨ ਜਿਹੜੇ ਸਾਡੇ ਹੈਗੇ ਆ, ਉਹਨਾਂ ਤੇ ਵੀ ਬੜਾ ਇਸ ਚੀਜ਼ ਦਾ ਇਫੈਕਟ ਹੈ।
ਜੀ ਜੀ ਬਿਲਕੁਲ ਜੀ ਜੀ ਜੀ
ਤੇ ਸਾਡੇ ਕੋਲ ਉੱਥੇ ਇਸ ਵੇਲੇ ਜਿਹੜਾ ਇਨਫਰਾਸਟ੍ਰਕਚਰ ਹੈ, ਉਹਦੇ ਵਿੱਚ ਫੀਮੇਲਸ, ਔਰਤਾਂ ਪਹੁੰਚ ਰਹੀਆਂ ਜਿਹੜੀਆਂ ਘਰ ਦੇ ਵਿੱਚ ਕੋਈ ਟ੍ਰੈਜਡੀ ਹੋ ਗਈ, ਮਦਰ ਦੀ ਅਚਨਚੇਤ ਡੈਥ ਹੋ ਗਈ, ਬਾਅਦ 'ਚ ਪਤਾ ਲੱਗਦਾ ਨਾ ਜਦੋਂ ਰੋਡ ਸਾਈਡ ਤੋਂ ਸਾਡੇ ਕੋਲ ਪਾਗਲ ਕਹਿ ਕੇ ਦਾਖਲ ਕਰਾ ਜਾਂਦੇ।
ਜੀ ਜੀ ਜੀ
ਅਸੀਂ ਕਹਿੰਦੇ ਪਾਗਲ ਕਿਉਂ ਕਹਿੰਦੇ ਆ, ਪ੍ਰਸ਼ਾਸਨ ਨੂੰ ਪਾਗਲ ਕਿਉਂ ਕਹਿੰਦੇ ਹੋ?
ਜੀ
ਕਹਿੰਦੇ ਖਾਣਾ ਖਾ ਲਿਆ, ਚੱਲਦੇ ਫਿਰਦੇ ਆ, ਤੇ ਪਾਗਲ ਨਹੀਂ ਤੇ ਹੋਰ ਕੀ ਹੈ।
ਜੀ
ਚਲੋ ਫਿਰ ਅਸੀਂ ਕਹਿੰਦੇ ਵੀ ਇਹਨਾਂ ਨੇ ਮੈਂਟਲ ਹੈਲਥ ਨੂੰ ਸਮਝਿਆ ਹੀ ਨਹੀਂ ਹੈਗਾ।
ਜੀ ਜੀ।
ਤੇ ਇਸ ਕਰਕੇ ਸਾਡੇ ਸਾਈਕੈਟ੍ਰਿਸਟ ਉੱਥੇ ਜੀ Prabh Asra ਦੇ ਵਿੱਚ ਸੰਗਤ ਦੇ ਸਹਿਯੋਗ ਨਾਲ, ਪ੍ਰਮਾਤਮਾ ਦੀ ਕਿਰਪਾ, ਦੋ ਸਾਈਕੈਟ੍ਰਿਸਟ ਜਿਹੜੇ ਹੈਗੇ ਆ, ਬਹੁਤ ਲੋਕ ਉਹਨਾਂ ਦੇ ਨਾਲ ਲਗਭਗ ਹੁਣ ਕੋਈ ਪੰਦਰਾਂ ਸੌ ਦੇ ਕਰੀਬ ਹੋਣੇ ਜਿਹੜੇ ਕਿ ਰੀਯੂਨਾਈਟ ਹੋ ਗਏ, ਜਿਹਨਾਂ ਨੂੰ ਵਾਰਸ ਪਰਿਵਾਰ ਦੁਬਾਰੇ ਮਿਲ ਗਏ, ਕਈ ਦੂਜਿਆਂ ਦੇ ਹੁਣ ਹੈਲਪ ਕਰਨ ਦੇ ਕੈਪੇਬਲ ਹੋ ਗਏ।
ਠੀਕ ਹੈ। ਵਾਹ ਜੀ ਵਾਹ, ਵਾਹ ਜੀ, ਬਹੁਤ ਅੱਛਾ। ਜੀ ਜੀ ਜੀ
ਚੰਡੀਗੜ੍ਹ ਤੋਂ ਬੀਬੀਆਂ ਦੇ ਫੋਨ ਆਉਂਦੇ ਹਨ ਤੇ ਕਿਸ ਤਰੀਕੇ ਨਾਲ ਉਹ ਜਿਹੜੇ ਬਿਲਕੁਲ ਬੇਵਸ ਲਾਚਾਰ ਹੋ ਗਏ, ਲਿਟਲ ਹਿਊਮਨ ਟੱਚ ਦੇ ਨਾਲ।
ਜੀ
ਤੇ ਇੱਦਾਂ ਹੀ ਅਲੱਗ-ਅਲੱਗ ਜਿਹੜੇ ਬੱਚੇ ਆ, ਕੋਈ ਕ੍ਰੈਡਲ 'ਚ, ਕੋਈ ਲਾਗੇ ਨਾਲੇ 'ਤੇ ਪਾ ਗਿਆ, ਕੋਈ ਕ੍ਰੈਡਲ ਦੇ ਵਿੱਚ ਪਾ ਗਿਆ, ਕੋਈ ਥੱਲੇ ਛੱਡ ਗਿਆ, ਉਹਨਾਂ ਬੱਚਿਆਂ ਲਈ ਫਿਰ ਅੱਗੇ ਅਡਲਟ ਹੋ ਗਏ, ਬੱਚਿਆਂ ਦੀ ਕੈਟਾਗਰੀਜ਼ ਬਹੁਤ ਹੈ, ਆਟਿਸਟਿਕ ਬੱਚੇ ਅਲੱਗ-ਅਲੱਗ, ਸੈਰੀਬਰਲ ਪਲਸੀ ਦੇ ਬੱਚੇ, ਨਾਰਮਲ ਬੱਚੇ ਜਿਹੜੇ ਹੈਗੇ ਆ, ਤੇ ਬੱਚੇ ਫਿਰ ਉਹਦੀ ਗੇਮਸ ਦੇ ਲਈ ਨੈਸ਼ਨਲ ਲੈਵਲ 'ਤੇ ਜਿਹੜੇ ਗੋਲਡ ਮੈਡਲ ਵੀ ਹੁਣ ਜਿੱਤ ਕੇ ਆਏ ਆ, ਅਲੱਗ-ਅਲੱਗ ਹੈ।
ਜੀ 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 ਵਾਹ ਜੀ ਵਾਹ।
ਫਿਰ ਉਹ ਮਤਲਬ ਇੱਕ ਸਿਸਟਮ ਜਿਹੜਾ ਜਿਹਦੇ ਵਿੱਚ ਫਿਰ ਅਸੀਂ ਅਲੱਗ-ਅਲੱਗ ਉਹਨਾਂ ਦੀ ਮਾਨਸਿਕ ਤੇ ਸਰੀਰਕ ਹਾਲਤ ਮੁਤਾਬਕ ਕੋਸ਼ਿਸ਼ ਕਰਦੇ ਹਾਂ, ਪਰ ਇਹ ਸਾਰੇ ਵਿੰਗ ਤਾਂ ਨਹੀਂ ਬਣੇ ਹੋਏ, ਪਰ ਬੀਬੀਆਂ ਨੂੰ ਅਲੱਗ, ਮੇਲ ਬੱਚਿਆਂ ਨੂੰ ਅਲੱਗ, ਮੇਲ ਛੋਟੇ ਬੱਚਿਆਂ ਨੂੰ ਅਲੱਗ, ਸਪੈਸ਼ਲ ਬੱਚਿਆਂ ਦੀ ਅਲੱਗ ਮੰਜ਼ਿਲ, ਤੇ ਲੜਕੀਆਂ ਵਿੱਚ ਵੀ ਇੱਦਾਂ ਹੀ, ਤੇ ਬਜ਼ੁਰਗ ਜਿਹੜੇ ਵੱਡੇ ਆ ਉਹਨਾਂ 'ਚ ਵੀ ਅਲੱਗ ਇੱਦਾਂ ਹੀ, ਪਰ ਇੰਟੈਲੈਕਚੁਅਲ ਡਿਸੇਬਿਲਿਟੀ ਤੇ ਡਿਪਰੈਸ਼ਨ ਵਾਲੇ ਤੇ ਬਜ਼ੁਰਗ, ਉਹਨਾਂ ਦਾ ਰਸ਼ ਜਿਹੜਾ ਹੈਗਾ ਉਹ ਬਿਲਡਿੰਗ ਅਸੀਂ ਇੱਕ ਹੁਣ ਹੋਰ ਬਣਾਈ ਹੈ, ਉਹਦੇ ਵਿੱਚ ਇੱਦਾਂ ਵੀ ਅੱਸੀ ਬੈੱਡ ਅਸੀਂ ਜੇ ਲਾਉਣ ਲਾਉਣ ਤੋਂ ਹੈ ਨਾ, ਉੱਧਰ ਉਹਨਾਂ ਦੇ ਹਸਪੀਟਲ ਜਿਹੜਾ ਹਸਪੀਟਲ ਦਾ ਚੌਵੀ ਘੰਟੇ ਸਾਡੇ ਉੱਥੇ ਲੈਬ ਜਿਹੜੀ ਹੈ, ਅਲਟਰਾਸਾਊਂਡ ਤੇ ਐਕਸਰੇ ਉਹਦੀ ਫੈਸਿਲਿਟੀ ਹੈਗੀ, ਪਰ ਚੌਵੀ ਘੰਟੇ ਸਾਡੇ ਕੋਲ ਅਸੀਂ ਐਕਸਰੇ ਨੂੰ ਤੇ ਜਿਹੜੀ ਲੈਬ ਹੈ, ਲੈਬ ਤੇ ਚੌਵੀ ਘੰਟੇ ਹਾਜ਼ਰ ਰਹਿੰਦੇ, ਐਕਸਰੇ ਵਾਲੇ ਔਨ ਕਾਲ ਹੁੰਦੇ ਆ ਹੁਣ ਰਾਤ ਨੂੰ, ਤੇ ਲੋੜ ਪੈਂਦੀ ਤਾਂ ਕੋਈ ਡਾਕਟਰ ਅੱਧੀ ਰਾਤ ਨੂੰ ਵੀ ਆ ਜਾਂਦੇ ਉੱਥੇ, ਤੇ ਜਿਸ ਤਰ੍ਹਾਂ ਦੇ ਵੀ ਹਾਲਾਤ ਹੁੰਦੇ ਉਹਦੇ ਲਈ ਅਲੱਗ-ਅਲੱਗ ਸਪੈਸ਼ਲਿਸਟ ਡਾਕਟਰ ਤੇ ਜਿਹੜੇ ਐਮਰਜੈਂਸੀ ਸਟਾਫ ਹੈ, ਐਮਰਜੈਂਸੀ ਦੇ ਵਿੱਚ ਐਂਬੂਲੈਂਸਾਂ, ਰੋਡ ਐਕਸੀਡੈਂਟ ਲਈ, ਇਸ ਤਰੀਕੇ ਨਾਲ ਕੋਸ਼ਿਸ਼ ਕਰਦੇ ਹਾਂ ਕਿ ਐਮਰਜੈਂਸੀ ਹਾਲਾਤਾਂ 'ਚ ਨਾਗਰਿਕ ਜਿਹੜੇ ਰੁਲ ਰਹੇ ਘਰਾਂ 'ਚੋਂ ਕੱਢ ਕੇ ਲਿਆਉਣੇ।
ਜੀ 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 ਠੀਕ ਹੈ। ਹਾਂਜੀ ਜੀ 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 ਜੀ
ਅਲੱਗ-ਅਲੱਗ ਦਰਦ ਭਰੀਆਂ ਕਹਾਣੀਆਂ ਇੰਨੀਆਂ ਹੈ ਕਿ ਜ਼ੁਲਮਾਂ ਤੋਂ ਪੀੜਤ, ਰੇਪ ਤੋਂ ਪੀੜਤ ਬੱਚੀਆਂ ਕਿਆ, ਬਜ਼ੁਰਗ ਕਿਆ, ਔਰਤਾਂ।
ਜੀ ਜੀ ਜੀ। ਵੈਸੇ ਚੈਲੰਜਸ ਕੀ ਨੇ ਫਿਰ? ਸਭ ਤੋਂ ਵੱਡਾ ਕੋਈ ਚੈਲੰਜ ਆਉਂਦਾ ਹੋਵੇ ਜਿਹੜਾ?
ਚੈਲੰਜਸ ਇਹ ਹੈਗੇ ਆ ਜਿਹੜੇ ਕਿ ਮਤਲਬ ਅਲੱਗ-ਅਲੱਗ ਪੱਖ ਦੀ ਗੱਲ ਹੈਗੀ। ਵੈਸੇ ਉੱਦਾਂ ਵੱਡੀ ਹੈ ਕਿ ਉਸ ਵੇਲੇ ਪ੍ਰਸ਼ਾਸਨ ਕੋਲ ਪਾਵਰ ਹੁੰਦੀ ਹੈ, ਸਾਡੇ ਕੋਲ ਪਾਵਰ ਨਹੀਂ ਹੁੰਦੀ।
ਹਾਂਜੀ, ਮੈਂ ਇਹ ਕਹਿਣ ਲੱਗਾ ਕਿ ਜਿਹੜੇ ਕੰਮ ਹੁਣ ਸਾਰੇ ਸਰਕਾਰਾਂ ਨੇ ਕਰਨੇ ਸੀ ਗਰਾਊਂਡ ਲੈਵਲ ਤੇ, ਉਹ ਸਾਰੇ ਤੁਹਾਡੇ ਵਰਗੇ ਸੱਜਣ ਕਰ ਰਹੇ ਹਨ।
ਸੁਸਾਈਡ
ਤੇ ਆਫ ਕੋਰਸ ਫਿਰ ਜਦੋਂ ਤੁਸੀਂ ਕਰਦੇ ਹੋ, ਕਈ ਵਾਰੀ ਤੁਹਾਨੂੰ ਇਹਦੇ ਵਿੱਚ ਬਹੁਤ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪੈਂਦਾ। ਇਸ ਵੇਲੇ ਸਭ ਤੋਂ ਵੱਡੀ ਮੁਸ਼ਕਲ ਕੀ ਹੈ?
ਜਦੋਂ ਨਾ ਕਿਸੇ ਨੂੰ ਚੱਕ ਕੇ ਲੈ ਕੇ ਆਉਂਦੇ ਆ, ਉਸ ਵੇਲੇ ਜਿਹੜੀ ਕਾਨੂੰਨ ਹੈਗੇ, ਹੁਣ ਜੇ ਬੱਚਾ ਹੈ ਤਾਂ ਜੁਵੈਨਾਈਲ ਜਸਟਿਸ ਐਕਟ ਬਣਿਆ ਹੋਇਆ, ਜੇਕਰ ਕੋਈ ਡਿਸੇਬਿਲਿਟੀ ਤੋਂ ਪੀੜਤ ਹੈਗਾ, ਪਰਸਨ ਵਿਦ ਡਿਸੇਬਿਲਿਟੀ ਐਕਟ ਹੈਗਾ ਨਾ, ਬਜ਼ੁਰਗ ਹੈਗੇ ਤਾਂ ਸੀਨੀਅਰ ਸਿਟੀਜ਼ਨ ਐਕਟ ਹੈਗਾ, ਤੇ ਮੈਂਟਲ ਹੈਲਥ ਐਕਟ ਉੱਨੀ ਸੌ ਸਤਾਸੀ ਦਾ ਬਣਿਆ ਹੋਇਆ, ਉੱਨੀ ਸੌ ਸਤਾਸੀ ਦਾ, ਉੱਨੀ ਸੌ ਸਤਾਸੀ ਦਾ।
ਜੀ। ਜੀ। ਹਾਂਜੀ। ਹਾਂਜੀ। ਅੱਛਾ ਜੀ।
ਮੈਨੂੰ ਲੱਗਦਾ ਬਹੁਤ ਸਾਰੇ ਸੱਜਣ ਇਹੋ ਜਿਹੇ ਹੋਣਗੇ ਜਿਨ੍ਹਾਂ ਦਾ ਉਸ ਵੇਲੇ ਬਰਥ ਵੀ ਨਹੀਂ ਹੋਇਆ ਹੋਣਾ, ਬਹੁਤ ਸਾਰੇ ਸਤਿਕਾਰਯੋਗ ਸੀਨੀਅਰ ਸੱਜਣ ਵੀ ਹੋਣਗੇ ਜਿਹੜੇ ਦੇਖ ਰਹੇ ਹੈ, ਪਰ ਉੱਨੀ ਸੌ ਸਤਾਸੀ ਦਾ ਐਕਟ ਹੈ।
ਜੀ। ਜੀ। ਜੀ।
ਮੈਂ ਬਾਰ-ਬਾਰ ਬੇਨਤੀ ਕਰਦਾ ਹੁੰਦਾ, ਇਹਦੇ 'ਚ ਮੈਂ ਅਲੱਗ-ਅਲੱਗ ਸੁਪਰੀਮ ਕੋਰਟ ਦੇ ਵਿੱਚ ਵੀ, ਆਪਣੇ ਪ੍ਰਾਈਮ ਮਿਨਿਸਟਰ ਨੂੰ ਵੀ ਤੇ ਆਪਣੇ ਸੀ ਐਮ ਨੂੰ ਵੀ ਬਾਰ-ਬਾਰ ਵੀ ਇਸ ਦੇ ਉੱਤੇ ਬਹੁਤ, ਇਹਦੇ ਲਈ ਤਾਂ ਅਜੇ ਸਾਡੇ ਕੋਲ ਗਾਈਡਲਾਈਨਸ ਵੀ ਤਿਆਰ ਨਹੀਂ ਸਟੇਟਾਂ ਦੇ ਵਿੱਚ ਹੈਗੀਆਂ ਵੀ ਲਾਈਕ ਉਹਦੇ ਲਈ ਮੈਂਟਲ ਹੈਲਥ ਐਸਟੈਬਲਿਸ਼ਮੈਂਟ ਦੇ ਲਈ ਕੀ ਕੀ ਗਾਈਡਲਾਈਨਸ ਹੋਣੀ ਚਾਹੀਦੀਆਂ।
ਜੀ। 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 ਜੀ।
ਪਰ ਸਾਨੂੰ ਇਹ ਹੁੰਦਾ ਵੀ ਅਸੀਂ ਜਦੋਂ ਰਾਤ ਨੂੰ ਫੋਨ ਆਉਂਦਾ, ਕੋਈ ਸੁਸਾਈਡ ਕਰਨ ਦੀ ਕੋਸ਼ਿਸ਼ ਕਰ ਰਿਹਾ, ਕਿਸੇ ਦੀ ਲੜਕੀ ਉਹ ਆਪਣੀ ਮਾਂ ਨੂੰ ਫਾਦਰ ਦੀ ਡੈਥ ਤੋਂ ਬਾਅਦ ਡਿਪਰੈਸ਼ਨ ਚਲੀ ਗਈ, ਸੱਤਰ ਸਾਲ ਦੀ ਮਾਂ ਹੈ ਤੇ ਚਾਲੀ ਪੰਤਾਲੀ ਸਾਲ ਦੀ ਉਹਦੀ ਬੱਚੀ ਉਹਨੂੰ ਮਾਰ ਰਹੀ, ਕੁੱਟ ਰਹੀ, ਬੇਟਾ, ਇੱਦਾਂ ਦੇ ਹਾਲਾਤ ਔਰ ਇਕੱਲੇ ਅਲੱਗ-ਅਲੱਗ ਜਗ੍ਹਾ ਤੇ ਜਦੋਂ ਰੁਲਦੇ ਨੇ, ਚੱਕ ਕੇ ਲੈ ਕੇ ਆਉਣੇ ਤੇ ਉਸ ਦੇ ਵਿੱਚ ਪ੍ਰਸ਼ਾਸਨ ਦੀ ਹੈਲਪ ਦੀ ਬਹੁਤ ਲੋੜ ਹੁੰਦੀ ਹੈ।
ਹਾਂਜੀ। ਜੀ। ਜੀ।
ਦੂਰ ਹੁਣ ਮੋਗੇ ਤੋਂ ਫੋਨ ਆ ਰਹੇ ਹੈ, ਮੋਗੇ ਤੋਂ ਚੱਕ ਕੇ ਸਿਵਲ ਹਸਪੀਟਲ ਜਾਣ ਦੀ ਲੋੜ ਹੈ ਤੁਰੰਤ, ਹਸਪੀਟਲ ਉੱਥੇ ਰਿਸੀਵ ਕਰ ਲਏ, ਵਲੰਟੀਅਰਸ ਇੱਦਾਂ ਦੇ ਜਿਹੜੇ ਹੈਗੇ ਆ ਉਹ ਚੱਕ ਕੇ ਲੈ ਕੇ ਜਾਂਦੇ ਤੇ ਫਿਰੋਜ਼ਪੁਰ ਲੈ ਕੇ ਗਏ।
ਜੀ। ਜੀ। ਜੀ।
ਤੇ ਉੱਥੇ ਇਹ ਮੁਸ਼ਕਲਾਂ ਆਉਂਦੀਆਂ ਕਿ ਸੈਂਸਿਟਾਈਜ਼ ਕਰਨ ਦੀ ਲੋੜ ਹੈਗੀ ਬਹੁਤ ਜ਼ਿਆਦਾ, ਸਿਸਟਮ ਕੋਆਰਡੀਨੇਸ਼ਨ ਦੇ ਨਾਲ ਇਹ ਕੰਮ ਬਹੁਤ ਸੌਖਾ ਹੋ ਸਕਦਾ।
ਜੀ। ਜੀ।
ਪੰਜਾਬ ਦੇ ਵਿੱਚ ਜੇਕਰ ਹਾਈ ਰਿਸਕ ਐਂਬੂਲੈਂਸਿਸ ਲੱਗ ਜਾਣ ਤਾਂ ਕਿ ਮੈਂ ਹੁਣ ਮੋਹਾਲੀ ਦੀ ਰਿਪੋਰਟ ਜਿਹੜੀ ਸੀ ਇਸ ਵੇਲੇ ਡਿਸਕਸ ਕਰਕੇ ਆਇਆ ਸੀ, ਪੰਜਾਬ ਦੀ ਵੀ ਹੈਗੀ ਹੈ, ਮੋਹਾਲੀ ਦੇ ਵਿੱਚ ਮੈਂ ਕਿਉਂਕਿ Prabh Asra ਦਾ ਮੇਨ ਜਿਹੜਾ ਸੈਂਟਰ ਹੈ, ਹੈੱਡ ਆਫਿਸ ਹੈ, ਉਹ ਜ਼ਿਲ੍ਹਾ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੇ ਵਿੱਚ, ਜਦੋਂ ਆਪਾਂ ਰੋਪੜ ਵੱਲ ਜਾਂਦੇ ਹਾਂ ਰੂਪਨਗਰ ਵੱਲ, ਤਾਂ ਖਰੜ ਕੁਰਾਲੀ ਹਾਈਵੇ ਦੇ ਉੱਤੇ ਪਹਿਲਾਂ ਪਹਿਲਾਂ ਰੀਹੈਬ ਸੈਂਟਰ ਆਉਂਦਾ ਜੀ, ਫਿਰ ਉਸ ਤੋਂ ਅੱਗੇ ਹਸਪੀਟਲ ਆਉਂਦਾ।
ਜੀ। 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 ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਦੋਨੋਂ ਚੌਵੀ ਘੰਟੇ ਜਿਹੜੇ ਆ ਮਤਲਬ ਹਾਂਜੀ ਇੱਦਾਂ ਹੀ ਫਤਿਹਗੜ੍ਹ ਸਾਹਿਬ ਰੋਡ 'ਤੇ ਤੇ ਇੱਦਾਂ ਹੀ ਰਾਏਕੋਟ 'ਤੇ।
ਚੌਵੀ ਆਵਰਸ ਨੇ, ਠੀਕ ਹੈ ਜੀ। ਜੀ।
ਇਹਦੇ ਵਿੱਚ ਇਹ ਅਸੀਂ ਚਾਹੁੰਦੇ ਸੀ ਵੀ ਮਤਲਬ ਵੱਡੀ ਸਮੱਸਿਆ ਇਹ ਹੈ ਕਿ ਉਹਦੇ ਵਿੱਚ ਪੁਲਿਸ ਜਿਹੜੀ ਹੈ ਨਾ, ਉਹ ਉਸ ਤੋਂ ਬਿਨਾਂ ਅਸੀਂ ਕਿਸੇ ਦਾ ਡੋਰ ਨਹੀਂ ਤੋੜ ਸਕਦੇ।
ਜੀ।
ਅੰਦਰ ਕੋਈ ਸੁਸਾਈਡ ਕਰਨ ਲੱਗਿਆ, ਕਿਸੇ ਨੂੰ ਘਰੋਂ ਕੱਢਣਾ ਹੈਗਾ, ਉਸ ਵੇਲੇ ਉਹਦਾ ਕੰਮ ਮਤਲਬ ਬੰਦ ਕਰਨਾ, ਇਕੱਲਾ ਬਜ਼ੁਰਗ ਹੈ ਤੜਫ ਰਿਹਾ, ਹਾਲਾਤ ਇੱਦਾਂ ਦੇ, ਥੱਲੇ ਪਿਆ, ਕਹਿੰਦਾ ਮੈਨੂੰ ਕੋਈ ਕਹਿੰਦਾ ਮੈਨੂੰ ਦਫਨਾ ਦੇ, ਬਜ਼ੁਰਗ ਕਹਿੰਦਾ, ਬਾਣੀ ਵੀ ਪੜ੍ਹ ਰਹੇ ਨਾਲ ਹੌਲੀ ਹੌਲੀ, ਕੁਦਰਤ ਨੇਕੀਆਂ ਕੁਦਰਤ ਬਦੀਆਂ, ਤੇ ਮੈਂ ਬਜ਼ੁਰਗ ਕਹਿੰਦੇ ਦਫਨਾ ਦੇ ਮੈਨੂੰ, ਤੇ ਦੂਜਾ ਬਜ਼ੁਰਗ ਕਹਿੰਦਾ ਕਹਿੰਦਾ ਵੀ ਮੈਨੂੰ ਸਾਇਨਾਈਡ ਦੇ ਦੇ, ਮੇਰੀ ਮੌਤ ਹੋ ਜਾਏ।
ਜੀ। ਓਹੋ। ਜੀ। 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 ਵਾਹਿਗੁਰੂ ਵਾਹਿਗੁਰੂ। ਜੀ। ਜੀ। ਓ।
ਮਤਲਬ ਤੜਫ ਰਹੇ, ਕੋਠੀਆਂ ਦੇ ਵਿੱਚ ਪਏ। ਤੇ ਇਸ
ਸੋ ਜਿਹੜਾ ਸਰਕਾਰੀ ਜਿਹੜੇ ਐਕਟ ਵਗੈਰਾ ਨੇ, ਉਹਨਾਂ ਵਿੱਚ ਅਮੈਂਡਮੈਂਟ ਦੀ ਲੋੜ ਹੈ, ਹਨਾ?
ਲੋੜ ਅਮੈਂਡਮੈਂਟ ਦੀ ਵੀ ਲੋੜ ਹੈਗੀ ਹੈ।
ਤੇ ਇਸ ਦੇ ਵਿੱਚ ਆਮ ਨਾਗਰਿਕ ਕਿਵੇਂ ਹੈਲਪ ਕਰ ਸਕਦਾ ਹੈ?
ਨਾਗਰਿਕ ਇਸ ਤਰ੍ਹਾਂ ਵੀ ਜਿਵੇਂ ਹੁਣ ਅਸੀਂ ਮਤਲਬ ਲਾਈਕ ਸਾਡੇ ਕੋਲ ਉੱਥੇ ਜਿਵੇਂ ਕਹ ਲਓ ਤੇਈ ਸੌ ਪਲੱਸ ਨਾਗਰਿਕ ਦਾਖਲ ਹੋਏ ਆਪਣੇ ਅਲੱਗ-ਅਲੱਗ, ਤੇ ਡੇਲੀ ਜਿਹੜੀ ਬਾਹਰੋਂ ਡੇਲੀ ਸਰਵਿਸ ਸੇਵਾਵਾਂ ਲੈ ਰਹੇ ਹੈਗੇ ਅਲੱਗ-ਅਲੱਗ ਹਾਲਾਤਾਂ ਵਾਲੇ, ਉਹ ਉਹ ਤਾਂ ਡੇਲੀ ਦੇ ਕਾਫੀ ਹੈਗੇ।
ਜੀ। ਜੀ।
ਤੇ ਉਸ ਦੇ ਵਿੱਚ ਹੁਣ ਅਸੀਂ ਮੇਲ ਦੇ ਲਈ, ਹੁਣ ਸਾਨੂੰ ਜਿਹੜੇ ਬੱਚਿਆਂ ਦੇ ਵਿੱਚ ਨਾ ਅਡਲਟ ਤੋਂ ਜਿਹੜੇ ਵੱਡੇ ਬਜ਼ੁਰਗ ਹੈ, ਉਹ ਡਿਪਰੈਸ਼ਨ ਵਾਲੇ 'ਚ ਰੱਖਣੇ ਪੈ ਰਹੇ।
ਜੀ। ਜੀ।
ਹੁਣ ਉਹਨਾਂ ਲਈ ਅਸੀਂ ਇੱਕ ਬਿਲਡਿੰਗ ਬਣਾਈ ਹੈ, ਉਹਦੇ ਵਿੱਚ ਕੋਈ ਬੈੱਡ ਸਪਾਂਸਰ ਕਰ ਸਕਦਾ।
ਜੀ।
ਹੁਣ ਉਹ 'ਚ ਅੱਸੀ ਬੈੱਡ ਲੱਗਣੇ ਆ। ਉਧਰ ਅਸੀਂ ਹਸਪੀਟਲ ਦੇ ਵਿੱਚ ਸਾਨੂੰ ਡਾਕਟਰ ਕਹੀ ਜਾਂਦੇ ਇਹ ਚੀਜ਼ ਚਾਹੀਦੀ ਹੈ ਸਾਨੂੰ, ਵੈਂਟੀਲੇਟਰ, ਤਿੰਨ ਵੈਂਟੀਲੇਟਰ ਲਾਏ ਆ, ਪਰ ਉਹ ਫਿਰ ਜਿਹੜੇ ਹੋਰ ਆਉਂਦੇ ਨੂੰ ਵੈਂਟੀਲੇਟਰ ਤੇ ਲਾਉਣਾ ਪੈ ਜਾਂਦਾ।
ਹਾਂਜੀ।
ਬਹੁਤ ਸਾਰੇ ਕੇਸ ਇੱਦਾਂ ਦੇ ਹੈਗੇ ਆਈਸੀਯੂ ਦੇ ਵਿੱਚ।
ਜੀ।
ਤੇ ਡਾਕਟਰ ਕਹਿੰਦੇ ਸਾਨੂੰ ਇੱਕ ਥੋੜ੍ਹਾ ਜਿਹਾ ਸੀਟੀ ਸਕੈਨ ਦਾ ਯੂਨਿਟ ਚਾਹੀਦਾ ਹੈਗਾ।
ਜੀ।
ਇਸ ਤੋਂ ਬਿਨਾਂ ਸਾਨੂੰ ਫਿਰ ਮੁਸ਼ਕਲ ਹੈ, ਜਿਹੜੇ ਕਿ ਇੰਨੇ ਸੀਰੀਅਸ ਕੇਸ ਹੁੰਦੇ ਉਹਨਾਂ ਨੂੰ ਬਾਹਰ ਭੇਜਦੇ ਆ ਤੇ ਰਿਸਕ ਬਹੁਤ ਵੱਧ ਜਾਂਦਾ ਉਹਦਾ।
ਜੀ। ਜੀ।
ਤੇ ਇਸ ਕਰਕੇ ਮਤਲਬ ਥੋੜ੍ਹੇ ਥੋੜ੍ਹੇ ਜਿਹੇ ਬੈੱਡ ਜਿਹੜੇ ਹੈਗੇ ਇਹਨਾਂ ਦੇ, ਉਹਨਾਂ ਲਈ ਹਸਪੀਟਲ 'ਚ ਬਿਲਡਿੰਗ ਸ਼ੁਰੂ ਕੀਤੀ।
ਜੀ।
ਦੂਜੀ ਬਿਲਡਿੰਗ ਬਣਾਈ ਹੈ, ਉਹਦੇ ਵਿੱਚ ਕਦੇ ਇਹ ਹੁੰਦਾ ਵੀ ਹੁਣ ਅਸੀਂ ਉਧਰ ਸੈਲਰੀ ਆ ਗਈ।
ਜੀ।
ਸਾਡਾ ਇੱਕ ਕਰੋੜ ਦਾ ਲਗਭਗ ਸੰਗਤ ਦੇ ਸਹਿਯੋਗ ਨਾਲ ਅਸੀਂ ਕੋਸ਼ਿਸ਼ ਕਰ ਰਹੇ ਹਾਂ ਸਾਰਾ ਕੁਝ, ਪਰ ਫਿਰ ਵੀ ਕੁਛ ਚੀਜ਼ਾਂ ਪੈਂਡਿੰਗ ਰਹਿ ਜਾਂਦੀਆਂ ਵੀ ਇੱਕ ਕਰੋੜ ਪਲੱਸ ਦਾ ਖਰਚਾ ਹਰ ਮਹੀਨੇ ਦਾ ਕੇਅਰ ਦਾ, ਟ੍ਰੀਟਮੈਂਟ ਦਾ, ਜਿਹੜਾ ਵੀ ਇਹਨਾਂ ਦੀ ਰੀਹੈਬਿਲਿਟੇਸ਼ਨ ਤੇ ਆਉਂਦਾ।
ਜੀ। ਜੀ।
ਇਹਦੇ ਵਿੱਚ ਕੋਈ ਵੀ ਉੱਥੇ ਜਾ ਕੇ ਕਿਸੇ ਤਰ੍ਹਾਂ ਦਾ ਵੀ ਵੋਲੰਟੀਅਰ ਵਰਕ ਕਰ ਸਕਦਾ, ਕਿਸੇ ਵੀ ਜ਼ਿਲ੍ਹੇ ਦੇ ਵਿੱਚ ਜਾ ਕੇ, ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਕੋਈ ਵੀ ਆਪਣਾ ਜਿਹੜਾ ਵੀ ਉਹਦਾ ਪ੍ਰੋਫੈਸ਼ਨ ਹੈਗਾ, ਉਸ ਦੇ ਵੱਲੋਂ ਉਹ ਸਾਨੂੰ ਸੁਝਾਅ ਦੇ ਸਕਦਾ ਹੈਗਾ।
ਜੀ। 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 ਜੀ।
ਇਸ ਦੀ ਅਲੱਗ-ਅਲੱਗ, ਤਾਂ ਕਿ ਲੋਕਾਂ 'ਚ ਮੈਂਟਲ ਹੈਲਥ ਦੀ ਅਵੇਅਰਨੈਸ ਹੋਵੇ, ਪਾਗਲ ਕਹਿ ਕੇ ਨਜ਼ਰਅੰਦਾਜ਼ ਨਾ ਕਰਨ।
ਜੀ। ਜੀ।
ਜਿਵੇਂ ਸਾਨੂੰ ਪੇਟ ਦੀ ਪ੍ਰੋਬਲਮ ਹੈ, ਕੋਈ ਬਲੀਡਿੰਗ ਹੋ ਗਈ, ਗਿਰ ਗਏ ਸੀ, ਸਾਨੂੰ ਹਸਪੀਟਲ ਸ਼ਿਫਟ ਕਰਨ ਦੇ ਲਈ ਦਿਮਾਗ 'ਚ ਕਿਸੇ ਦੇ ਵੀ ਹੁੰਦਾ, ਪਰ ਜਿਹੜੇ ਇਸ ਤਰ੍ਹਾਂ ਦੇ ਡਾਕਟਰ ਸਾਨੂੰ ਜਿਹੜੇ ਸੜਕਾਂ ਤੋਂ ਚੱਕ ਕੇ ਲਿਆਂਦੇ, ਪ੍ਰੋਫੈਸਰ ਚੱਕ ਕੇ ਲਿਆਂਦੇ ਅਲੱਗ-ਅਲੱਗ, ਪਰ ਉਹਨਾਂ ਨੂੰ ਖਾਣਾ ਤਾਂ ਕਿਸੇ ਨੇ ਦੇ ਦਿੱਤਾ ਸੀ, ਪਰ ਲਾਈਕ ਕਿਸੇ ਨੇ ਕੱਪੜੇ ਕਾਲੇ ਹੋ ਗਏ, ਸਾਨੂੰ ਕੱਪੜੇ ਵੀ ਦੇ ਦਿੱਤੇ ਸੀ।
ਜੀ। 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 ਹਾਂਜੀ। ਜੀ। ਜੀ।
ਐਮ ਏ ਐਮ ਐਡ ਲੜਕੀ, ਉਹ ਵੀ ਇਹੀ ਦੱਸ ਰਹੀ, ਐਮ ਐਸ ਸੀ ਜ਼ੂਲੋਜੀ ਵਾਲੀ, ਉਹ ਵੀ ਲੜਕੀ ਇਹੀ ਦੱਸ ਰਹੀ।
ਜੀ। ਜੀ।
ਉਹ ਕਹਿੰਦੇ, ਮੈਂ ਕਿਹਾ ਇੰਨੀ ਇੰਨੀ ਸਮਾਂ ਤੁਹਾਡਾ ਸੜਕਾਂ ਤੇ ਕਿੱਦਾਂ ਨਿਕਲਿਆ, ਯਾਦ ਆਇਆ ਕੁਛ? ਕਹਿੰਦੇ ਹਾਂ।
ਜੀ।
ਕਹਿੰਦੇ ਕੱਪੜੇ ਕਾਲੇ ਹੋ ਜਾਂਦੇ ਸੀ, ਕੋਈ ਦੇ ਦਿੰਦਾ ਸੀ, ਤਰਸ ਆਉਂਦਾ ਸੀ, ਕੋਈ ਰੋਟੀ ਦੇ ਦਿੰਦਾ ਸੀ।
ਅੱਛਾ ਜੀ।
ਪਰ ਬੜੇ ਜ਼ੁਲਮਾਂ ਦਾ ਜਿਹੜਾ ਸ਼ਿਕਾਰ ਹੋਏ, ਉਹ ਦੱਸਿਆ ਨਹੀਂ ਜਾ ਸਕਦਾ।
ਵਾਹਿਗੁਰੂ।
ਛੋਟੇ ਛੋਟੀਆਂ ਬੱਚੀਆਂ, ਦਸ ਸਾਲ ਦੀ, ਤੇਰਾਂ ਸਾਲ ਦੀ, ਅੱਸੀ ਅੱਸੀ ਸਾਲ ਦੀਆਂ ਔਰਤ ਰੇਪ ਤੋਂ ਪੀੜਤ, ਕਿਹੋ ਜਿਹੇ ਹਾਲਾਤਾਂ 'ਚ, ਕਿਉਂਕਿ ਬਾਹਰ ਨੀਲੇ ਆਕਾਸ਼ ਥੱਲੇ ਅੱਤ ਦੀ ਸਰਦੀ ਹੈ, ਗਰਮੀ ਹੈ, ਹਨੇਰੀਆਂ ਝੱਖੜਾਂ 'ਚ ਭੁੱਖੇ ਪਿਆਸੇ, ਤੇ ਵਿਰਲਿਆਂ ਨੂੰ ਛੱਡ ਕੇ ਜਿਹੜੇ ਇਹਨਾਂ ਤੇ ਬਹੁਤ ਹੀ ਐਮਪਥੀ ਜਾਂ ਦਇਆ ਦੇ ਨਾਲ ਸਪੋਰਟ ਕਰਦੇ ਆ, ਉਹਨਾਂ ਨੂੰ ਸਲੂਟ ਹੈ।
ਜੀ। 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 ਜੀ।
ਉਹ ਵੀ ਚੱਕ ਕੇ ਸਾਡੇ ਕੋਲ ਕਈ ਵਾਰ ਆਪ ਹੀ ਲੈ ਆਉਂਦੇ ਤੇ ਕਈ ਵਾਰ ਸਾਨੂੰ ਫੋਨ ਕਰਦੇ ਨੇ, ਸਾਡੀ ਫਟਾਫਟ ਐਂਬੂਲੈਂਸ ਜਾਂਦੀ ਹੈਗੀ ਹੈ।
ਜੀ। ਜੀ।
ਉਹ ਜਿਹੜੇ ਥੋੜ੍ਹੀ ਦੇਰ ਬਾਅਦ ਇੰਪਰੂਵ ਹੋ ਕੇ ਵਾਪਸ ਵਾਲੇ ਨੇ, ਪਰ ਜ਼ੁਲਮਾਂ ਦਾ ਸ਼ਿਕਾਰ ਬਹੁਤ ਹੋ ਜਾਂਦੇ ਆ।
ਜੀ।
ਇਸ ਲਈ ਸਾਨੂੰ ਲਾਈਕ ਅਸੀਂ ਕਹਿੰਦੇ ਕਾਰਪੋਰੇਟ ਸੈਕਟਰ ਵੀ ਇਹਦੇ ਵਿੱਚ ਸ਼ਾਮਲ ਹੋਵੇ।
ਜੀ।
ਤੇ ਸਾਨੂੰ ਪਰਮਾਤਮਾ ਨੇ ਏਬਲ ਬਣਾਇਆ, ਹੁਣ ਤੱਕ ਏਬਲ ਰੱਖਿਆ, ਬਹੁਤ ਏਬਲ ਬੋਡੀ ਨਹੀਂ ਕਈਆਂ ਨੂੰ ਮਿਲੀ ਨਹੀਂ, ਕਈਆਂ ਕੋਲ ਰਹੀ ਨਹੀਂ।
ਜੀ। ਜੀ। ਜੀ।
ਵੀ ਆਪਾਂ ਇਹਨਾਂ ਲਈ ਜੋ ਵੀ ਕਰ ਸਕਦੇ ਹਾਂ, ਪਹਿਲਾਂ ਤਾਂ ਦੇਖ ਲੈਣਾ ਚਾਹੀਦਾ ਹੈ ਨਾ, ਅਕਲੀ ਕੀਚੈ ਦਾਨ ਮਹਾਰਾਜ ਜਿਵੇਂ ਸਾਨੂੰ ਕਹਿੰਦੇ ਹਨ।
ਜੀ। ਜੀ। ਜੀ ਜੀ ਜੀ।
ਤੇ ਜਦੋਂ ਵੀ ਪੰਜਾਬ ਦੀ ਧਰਤੀ ਤੇ ਆਉਣ ਤੇ ਮੈਂ ਕਹਿੰਦਾ ਸੱਜਣ ਜ਼ਰੂਰ ਇੱਕ ਵਾਰ ਵਿਜ਼ਿਟ ਕਰਨ, ਸਾਨੂੰ ਸੁਝਾਅ ਦੇਣ ਉੱਥੇ ਅਰਲੀ ਇੰਪਰੂਵਮੈਂਟ ਦੇ ਰੀਹੈਬ ਦੇ ਨਾਲ ਮਿਲ ਕੇ ਅਸੀਂ ਕਿਵੇਂ ਕਰ ਸਕਦੇ ਹਾਂ।
ਜੀ। ਹਾਂਜੀ। ਜੀ। ਜੀ।
ਤੇ ਜਦੋਂ ਲੱਗਦਾ ਕਿ ਨਹੀਂ ਠੀਕ ਹੈ, ਇਹ ਬਹੁਤ ਜ਼ਰੂਰੀ ਹੈ, ਜਿਹੜੇ ਕਿ ਇਸ ਵੇਲੇ ਐਮਰਜੈਂਸੀ ਹਾਲਾਤਾਂ ਜਾਨਾਂ ਬਚਾਉਣ ਲਈ ਇਹ ਬਹੁਤ ਜ਼ਰੂਰੀ ਹੈ।
ਜੀ। ਜੀ ਜੀ
ਤੇ ਫਿਰ ਮੈਨੂੰ ਲੱਗਦਾ ਕੋਈ ਨਾ ਕੋਈ, ਜਿਵੇਂ ਹੁਣ ਬਿਲਡਿੰਗਾਂ ਬਣ ਰਹੀਆਂ, ਉਹਦੇ ਵਿੱਚ ਕੋਈ ਵੀ ਬੰਦਾ ਕਿਸੇ ਤਰ੍ਹਾਂ ਦਾ ਵੀ ਕੋਈ, ਤਿੰਨ ਸਾਈਕੋਲੋਜਿਸਟ ਆ ਸਾਡੇ ਕੋਲ, ਦੋ ਸਾਈਕੈਟ੍ਰਿਸਟ ਹੈ, ਸਪੈਸ਼ਲ ਐਜੂਕੇਟਰ, ਪਰ ਇਹਨਾਂ ਦੇ ਵਿੱਚ ਹੋਰ ਬਹੁਤ ਵੱਡੀ ਗਿਣਤੀ ਹੈ ਜਿਹੜੀ ਉੱਥੇ ਰਹਿ ਰਹੀ ਹੈ ਨਾ ਇਸ ਵੇਲੇ।
ਜੀ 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 ਜੀ
ਬੱਚਿਆਂ ਦੇ ਉੱਤੇ ਸਪੈਸ਼ਲ ਲਗਾਉਣ ਦੀ ਲੋੜ ਹੈਗੀ ਉਹਨਾਂ ਦੇ ਉੱਤੇ ਵੀ।
ਜੀ ਮੈਨੂੰ ਲੱਗਦਾ ਕਿ ਕੁਝ ਵੀ ਕਰ ਸਕਦਾ ਜੀ।
ਕੋਈ ਕੁਝ ਵੀ ਸਪਾਂਸਰ ਕਰ ਸਕਦਾ, ਇਹਦੇ ਨਾਲ ਯੋਗਦਾਨ ਪਾ ਸਕਦਾ, ਪਾਉਣਾ ਚਾਹੀਦਾ। ਮਹਾਰਾਜ ਨੇ ਘਾਲ ਖਾਏ ਕੀ ਛੱਤ ਹੁੰਦੇ ਨਾਨਕ ਰਾਹ ਪਛਾਣੈ ਸੇ।
ਹਾਂ, ਰਾਹ ਪਛਾਣੇ ਸੀ। ਬਿਲਕੁਲ।
ਇਸ ਕਰਕੇ ਸਾਨੂੰ,
ਗੁਰੂ ਸਾਹਿਬ ਨੇ ਬੜਾ ਵਧੀਆ ਸਾਨੂੰ ਦਸਵੰਧ ਦਾ ਕਨਸੈਪਟ ਦਿੱਤਾ ਹੈ ਤੇ ਮੈਂ ਜਿੰਨੇ ਵੀ ਸਰੋਤੇ ਹਨ, ਦੇਖਣ ਵਾਲੇ ਹਨ, ਉਹਨਾਂ ਨੂੰ ਬੇਨਤੀ ਕਰਦਾ ਕਿ ਇਹੋ ਜਿਹੀਆਂ ਸੇਵਾਵਾਂ ਕਰਨ ਵਾਲੇ ਗੁਰਸਿੱਖ ਜਿਹੜੇ ਮੂਹਰੇ ਲੱਗੇ ਹੋਏ ਹਨ, ਉਹਨਾਂ ਨੂੰ ਅਸੀਂ ਵੱਧ ਤੋਂ ਵੱਧ ਜਿੰਨੀ ਵੀ ਸਪੋਰਟ ਕਰ ਸਕੀਏ ਉਨੀ ਥੋੜ੍ਹੀ ਹੈ, ਕਿਉਂਕਿ ਇਹ ਸੇਵਾਵਾਂ ਵੀ ਬਹੁਤ ਜ਼ਰੂਰੀ ਹਨ। ਗੁਰਸਿੱਖੀ ਦਾ ਥੰਮ੍ਹ ਹੈ ਸੇਵਾ। ਸੇਵਾ ਤੇ ਸਿਮਰਨ ਕਹਿੰਦੇ ਹੁੰਦੇ ਨੇ ਦੋ ਖੰਭ ਨੇ ਇੱਕ ਗੁਰਸਿੱਖ ਦੇ, ਤੇ ਦੋਨੋਂ ਵੱਜਣਗੇ ਤਾਂ ਗੁਰਸਿੱਖ ਫਿਰ ਉਡਾਰੀ ਮਾਰਦਾ ਆਤਮਿਕ ਮੰਡਲਾਂ ਦੀ। ਸੋ ਇਹ ਬਹੁਤ ਜ਼ਰੂਰੀ ਹੈ ਕਿ ਇਹ ਇਹਨਾਂ ਦੋਨਾਂ ਨੂੰ ਜਿੱਥੇ ਜਿੱਥੇ ਜਿਹੜੇ ਜਿਹੜੇ ਹਿੱਸੇ ਜਿਹਦੀ ਵੀ ਸੇਵਾ ਆਉਂਦੀ ਹੈ ਜ਼ਰੂਰ ਕਰੇ। ਤੇ ਭਾਈ ਸਾਹਿਬ ਦੇ ਨਾਲ ਇਹਨਾਂ ਦੀ ਵੈਬਸਾਈਟ ਅਤੇ ਔਨਲਾਈਨ ਸੋਸ਼ਲ ਮੀਡੀਆ ਤੇ ਜਾ ਕੇ ਵੀ ਹੋਰ ਜਾਣਕਾਰੀ ਲੈ ਸਕਦੇ ਹੋ ਤੇ ਆਪ ਜੀ ਵੱਧ ਤੋਂ ਵੱਧ ਸਪੋਰਟ ਕਰੋ ਜੀ, ਇਹ ਬੇਨਤੀ ਹੈ ਜੀ। ਤੇ ਜਿਹੜੀਆਂ ਸੰਗਤਾਂ ਨੇ ਸਪੋਰਟ ਕਰਨਾ ਹੋਵੇ, ਖਾਸ ਕਰਕੇ ਆਸਟ੍ਰੇਲੀਆ ਦੇ ਰਹਿਣ ਵਾਲਿਆਂ ਨੇ, ਉਹਨਾਂ ਨੂੰ ਉਹਨਾਂ ਦੀ ਜਾਣਕਾਰੀ ਵਾਸਤੇ ਦੱਸਦੇ ਹਾਂ ਕਿ ਆਸਟ੍ਰੇਲੀਆ ਦੇ ਵਿੱਚ Prabh Asra Trust ਦੇ ਨਾਂ ਤੇ, ਇਹੀ ਨਾਂ ਹੈ ਭਾਈ ਸਾਹਿਬ ਜੀ, ਇਹ ਇਹ Prabh Asra ਰਜਿਸਟਰਡ ਹੈ ਜੀ, ਟੈਕਸ ਐਗਜ਼ੈਂਪਟਡ ਹੈ।
ਹਾਂਜੀ, ਪਰ ਹਾਂਜੀ ਹਾਂਜੀ ਚੈਰਿਟੀ ਇੱਥੇ ਰਜਿਸਟਰਡ, ਡੀਜੀਆਰ ਨੰਬਰ ਮਿਲਿਆ ਹੋਇਆ ਹੈਗਾ, ਟੈਕਸ ਐਗਜ਼ੈਂਪਟਡ ਹੈ ਜੀ।
ਤੁਸੀਂ ਆਪਣਾ ਦਸਵੰਧ ਜਾਂ ਹੋਰ ਵੀ ਸੇਵਾਵਾਂ ਜੋ ਵੀ ਭੇਜਣੀਆਂ ਹੋਣ ਆਪ ਜੀ ਭੇਜ ਸਕਦੇ ਹੋ ਅਤੇ ਆਪ ਉਹ ਟੈਕਸ ਕਲੇਮੇਬਲ ਹੈ। ਤੇ ਆਪ ਜੀ ਆਪ ਵੀ ਸਹਿਯੋਗ ਕਰੋ ਤੇ ਆਪਣੇ ਆਲੇ ਦੁਆਲੇ ਪਰਿਵਾਰਾਂ ਨੂੰ, ਦੋਸਤਾਂ ਨੂੰ, ਸੱਜਣਾ ਮਿੱਤਰਾਂ ਨੂੰ ਜ਼ਰੂਰ ਇਸ ਗੱਲ ਲਈ ਪ੍ਰੇਰਣਾ ਕਰੋ ਤਾਂ ਜੋ ਅਸੀਂ ਵੀ ਕੋਈ ਸੇਵਾ ਦੇ ਵਿੱਚ ਹਿੱਸਾ ਪਾ ਸਕੀਏ। ਤੇ ਭਾਈ ਸਾਹਿਬ ਜੀ, ਬਹੁਤ ਬਹੁਤ ਧੰਨਵਾਦ, ਆਪ ਜੀ ਨੇ ਗੱਲਬਾਤ ਕੀਤੀ, ਬਹੁਤ ਚੰਗਾ ਲੱਗਾ ਆਪ ਜੀ ਨਾਲ ਗੱਲਬਾਤ ਕਰਕੇ, ਬਹੁਤ ਕੁਝ ਸਿੱਖਣ ਨੂੰ ਮਿਲਿਆ।
ਧੰਨਵਾਦ ਤੁਹਾਡਾ ਜੀ,
ਗੁਰੂ ਸਾਹਿਬ ਕਿਰਪਾ ਕਰੇ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ, ਸਿਹਤਯਾਬੀ ਬਖਸ਼ੇ, ਤਾਂ ਜੋ ਆਪ ਜੀ ਤਾਂ ਉਮਰ ਸੇਵਾ ਕਰਦੇ ਰਹੋ ਗੁਰੂ ਘਰ ਦੀਆਂ ਸੰਗਤਾਂ ਦੀਆਂ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਤੁਸੀਂ ਇਸ ਚੀਜ਼ ਨੂੰ, ਜਿਹੜਾ ਮੁੱਦਾ ਹੀ ਨਹੀਂ ਬਣ ਰਿਹਾ ਹੈ ਨਾ, ਵੀ ਜਿਹਦੇ ਵਾਸਤੇ ਗੁਰੂ ਸਾਹਿਬ ਨੇ ਵਾਕਈ ਵੱਡੇ ਵੱਡੇ ਕੋਹੜੀਆਂ ਦੇ ਘਰ ਬਣਾਤੇ ਸੀ, ਯਤੀਮਾਂ ਲਈ ਬਣਾਤੇ ਸੀ।
ਜੀ ਜੀ ਜੀ
ਗੁਰੂ ਨਾਨਕ ਜੀ, ਨਾਨਕ ਤਿਨ ਕੇ ਸੰਗ ਸਾਥ ਵੱਡੇ ਸੰਗਰੀ ਜਨੀ ਇਸ ਮਾਏ ਤੇ ਨਦਰ ਤੇਰੀ ਬਖਸ਼ੀ।
ਵੱਡੇ
ਵੀ ਤੁਸੀਂ ਉਹ ਗੱਲ ਅੱਜ ਉਹਨਾਂ ਬੇਵਸ ਲਾਚਾਰ ਨਿਆਸਰੇ ਪ੍ਰਾਣੀ ਦੀ ਆਵਾਜ਼ ਬਣੇ ਅੱਜ, ਹੈ ਨਾ। ਤੇ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀਆਂ ਬਖਸ਼ੇ।
ਜੀ ਜੀ ਵਾਹਿਗੁਰੂ, ਧੰਨਵਾਦ ਭਾਈ ਸਾਹਿਬ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।